ਅਸੀਂ ਜਦੋਂ ਜਾ ਕੇ ਦੇਖਿਆ ਉੱਥੇ ਤੇ ਮੰਤਰੀ Laljit Singh Bhullar ਸਾਹਿਬ ਸੀਗੇ, ਤੇ ਅਸੀਂ ਉਹਨਾਂ ਨੂੰ ਜਾ ਕੇ ਕਿਹਾ, ਮੇਰੇ ਨਾਲ ਨੌਜਵਾਨ ਵੀਰ ਸੀਗੇ, ਮੈਂ ਕਿਹਾ ਭੁੱਲਰ ਸਾਹਿਬ, ਆਂਦੇ ਹਾਂਜੀ। ਮੈਂ ਕਿਹਾ ਜੀ ਇਹ ਫੀਡ ਕਿਹਨਾਂ ਤੋਂ ਆਈ ਆ? ਉਹ ਆਂਦੇ ਜੀ ਅਸੀਂ ਭੇਜੀ ਆ। ਮੈਂ ਕਿਹਾ ਭੁੱਲਰ ਸਾਹਿਬ ਇਹ ਫੀਡ ਸਾਡੀ ਆ, ਇਹ ਸਾਡੇ ਗਗਨ ਢਿੱਲੋਂ ਸਰਪੰਚ ਨੇ ਭੇਜੀ ਹੋਈ ਆ। ਤੇ ਇਹ ਫਿਰ ਉਹ ਗੱਲਾਂ ਇਹ ਜਿਵੇਂ ਇਹਨਾਂ ਦਾ ਹੁੰਦਾ ਵੀ ਰੌਲਾ ਪਾ ਲਓ, ਫਿਰ ਰੌਲਾ ਪਾਈ ਜਾਣੇ ਰੌਲਾ ਪਾਈ ਜਾਣੇ। ਮੈਂ ਕਿਹਾ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ, ਮਿਹਰਬਾਨੀ, ਤੁਸੀਂ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਹੋ, ਪਰ ਇਹ ਚੀਜ਼ ਨਾ ਕਰੋ ਵੀ ਸੇਵਾ ਸੰਗਤ ਦੀ ਹੋਵੇ ਤੇ ਮਸ਼ਹੂਰੀ ਦਿੱਲੀ ਐਂਡ ਕੰਪਨੀ ਦੀ ਹੋਵੇ।
ਸਾਨੂੰ ਧੱਕੇ ਮਾਰ ਕੇ ਉਹਨੇ ਗੱਲ ਕਹੀ, ਮੈਂ ਤਾਂ ਫੀਡ ਵੋਟਾਂ ਪਾਉਣ ਵਾਲਿਆਂ ਨੂੰ ਦੇਣੀ ਆ।
ਉਹਨੇ ਤੁਹਾਡੀ ਸੰਸਥਾ ਦੀ ਫੀਡ ਨੂੰ ਕਿਹਾ ਵਾ ਵੀ ਇਹ ਮੇਰੀ ਫੀਡ ਮੇਰੀਆਂ ਵੋਟਾਂ ਦੇ ਇੱਧਰ ਦੇਣੀ ਵਾ।
ਕੀ ਪਤਾ ਹੋਰ ਕਿੰਨੀਆਂ ਸੇਵਾਵਾਂ ਤੇ ਠੱਪਾ ਹੀ ਆਮ ਆਦਮੀ ਪਾਰਟੀ ਆਪਦਾ ਲਾਈ ਜਾਂਦੀ ਹੋਵੇ।
ਲਾ ਲੈਣ ਦੋ ਬਾਈ, ਜਿੰਨਾ ਮਰਜ਼ੀ ਲਾ ਲੈਣ ਦੋ, ਇੱਥੇ ਲਾ ਲਓਗੇ। ਉਹ ਜਿਵੇਂ ਕਹ ਲਓ ਵੀ ਇਹਨਾਂ ਦਾ ਕੈਮਰਾ, ਇਹਨਾਂ ਦੇ ਰਿਪੋਰਟਰ ਜਿਹੜੇ ਹੈਗੇ ਨੇ ਹਨਾ, ਪਰ ਉਹਦੀ ਕਚਹਿਰੀ 'ਚ ਠੱਪਾ ਕਿਹਦਾ ਲਾਉਂਗੇ? ਉਹਦੀ ਕਚਹਿਰੀ 'ਚ ਠੱਪਾ ਜਿਹੜੇ ਕੈਨੇਡਾ 'ਚੋਂ ਟਰੱਕ ਚਲਾਉਂਦੇ ਨੇ, ਜਿਹੜੇ ਸ਼ਿਫਟਾਂ ਲਾ ਕੇ ਜਿਨ੍ਹਾਂ ਨੇ ਸੇਵਾ ਭੇਜੀ ਆ ਸਾਡੇ ਪਿੰਡੋਂ, ਜਿਨ੍ਹਾਂ ਨੇ ਸੌ ਰੁਪਈਆ ਪੰਜ ਸੌ ਰੁਪਈਆ ਹਨਾ ਫੈਕਟਰੀਆਂ ਵਿੱਚ ਜਾ ਕੇ ਉਹਨਾਂ ਨੇ ਸੇਵਾ ਭੇਜੀ ਆ ਹਨਾ, ਤੇ ਉਹ ਸੇਵਾ ਆਈ ਆ, ਫਿਰ ਇਹਨਾਂ ਨੇ ਵਰਤਾ ਕੇ ਆਂਦੀ ਆ। ਇਹਨਾਂ ਨੇ ਕਿਹੜਾ ਇਲੈਕਸ਼ਨ ਲੜਨੀ ਆ ਬਾਈ? ਜਾਂ ਹਜੇ ਆਪਾਂ ਕਿਹੜਾ ਕੋਈ ਇਲੈਕਸ਼ਨ ਲੜਨੀ ਆ? ਤੇ ਆ ਸਾਡਾ ਤਾਂ ਉਹ ਏਰੀਆ ਵੀ ਕਿੱਥੇ ਆ ਵੀਰੇ, ਥੋੜ੍ਹਾ ਲੜਨੀ ਆ ਨਾ। ਗੱਲ ਕੀ ਹੈ ਵੀ ਇਹ ਇੱਕ ਸੇਵਾ, ਇਹ ਜਜ਼ਬਾਤ ਆ, ਇਹ ਸਾਡੇ ਦਸ਼ਮੇਸ਼ ਪਿਤਾ ਦੀ ਕੌਮ ਆ, ਤੇ ਜਿਹਨੇ ਸਾਡੀ ਕੌਮ ਤੇ ਭੀੜ ਪਈ ਆ ਵੀ ਡਟ ਕੇ ਚਟਾਨ ਵਾਂਗ ਖੜੇ।
ਉਹ ਆਪਦੀਆਂ ਬਸ ਉਹੀ ਲਾਮ ਲਸ਼ਕਰ ਨਾਲ ਆਪਦੀਆਂ ਫੋਟੋਆਂ ਬਣਾਉਣੀਆਂ ਸੀ, ਫਿਰ ਐਂ ਢਿੱਲਾ ਜਿਹਾ ਮੂੰਹ ਬਣਾ ਕੇ ਆਏ ਜੇ ਹੱਥ ਜੇ ਜੋੜਨੇ ਸੀਗੇ ਵੀ ਆਹ ਦੇਖੋ ਜੀ, ਜਾਂ ਇੱਕ ਅੱਧੇ ਨੂੰ ਕਿਸੇ ਨੂੰ ਆਏ ਤਾਂ ਡਾਲੇ ਤੇ ਖੜ ਕੇ ਫਿਰ ਬੋਰੀ ਵੀ ਚੁਕਾਉਣੀ ਸੀ, ਇੱਕ ਨੇ ਹੱਥ ਜੋੜਨੇ, ਦੂਜੇ ਨੇ ਆਏ ਉੱਤੇ ਹੱਥ ਜੋੜਨੇ ਸੀ, ਇਹ ਵੀ ਉਹਨਾਂ ਨੇ ਕਰਨਾ ਸੀਗਾ। ਪਰ ਇੱਕ ਉਹਨਾਂ ਨਾਲ ਹੋਰ ਵੀ ਮਾਨਯੋਗ ਐਮਐਲਏ ਸਾਹਿਬ ਸੀਗੇ ਹਾਂਜੀ ਹਾਂਜੀ।
ਅਮਨ ਅਰੋੜਾ।
ਸੰਗਤ ਦੇ ਪੈਸਾ, ਦਸਵੰਧ ਦਾ ਪੈਸਾ, ਕਿਸੇ ਪਿਓ ਨੇ ਆਪਦੇ ਪੁੱਤ ਦੀ ਰੋਟੀ ਖੋਹ ਕੇ ਬੁਰਕੀ ਕੱਢ ਕੇ ਤੁਹਾਡੀ ਇਹ ਸੰਗਤ ਵਿੱਚ ਪਹੁੰਚਾਈ ਆ। ਇਹ ਪੰਜਾਬ, ਇਹ ਪੰਜਾਬ ਪਹੁੰਚਾਉਂਦਾ ਹੀ ਆਇਆ, ਆਪਦੀ ਦਸਵੰਧ ਕੱਢਦਾ ਤੇ ਕੱਢਣਾ ਵੀ ਚਾਹੀਦਾ, ਹੜ੍ਹ ਪੀੜਤਾਂ ਦੀ ਮਦਦ ਕਰਨੀ ਵੀ ਚਾਹੀਦੀ ਆ। ਪਰ ਉੱਥੇ ਇੱਕ ਹੁੰਦੇ ਨੇ ਰੌਂਡੀ ਪਾਉਣੀ, ਰੌਲ ਪਾਉਣੇ, ਉਹ ਉੱਥੇ ਉਹ ਪਾ ਰਹੇ ਸੀਗੇ। ਇਹੋ ਜਿਹੇ ਪਿੰਡ ਆ ਜਿਹੜੇ ਪਿੰਡਾਂ ਦੇ ਵਿੱਚ ਨਾ ਤਾਂ ਕਿਸ਼ਤੀ ਜਾਂਦੀ ਹੈ ਤੇ ਨਾ ਹੀ ਬੰਦੇ ਤੋਂ ਜਾਇਆ ਜਾਂਦਾ, ਉੱਥੇ ਤੁਰ ਕੇ ਜਾਣਾ ਪੈਂਦਾ, ਪਾਣੀ ਇੱਥੋਂ ਗਲ ਗਲ ਤੱਕ ਹੁੰਦਾ। ਤੇ ਅੱਜ ਸਾਡੇ ਨਾਲ ਭਰਾ ਸੀ, ਮੇਰੇ ਨੌਜਵਾਨ ਸਾਥੀ ਸੀਗੇ, ਉਹ ਧੱਕਾ ਮਾਰ ਕੇ ਵੋਟਾਂ ਨੂੰ ਲੈ ਕੇ, ਤੁਸੀਂ ਤਾਂ ਦੇਖਿਆ ਹੀ ਹੈਗਾ ਹਨਾ, ਉੱਥੇ ਇਹ ਹਾਲਾਤਾਂ ਵਿੱਚ। ਪਰ ਮੰਤਰੀ ਸਾਹਿਬ ਆਉਂਦੇ ਆ ਐਨ ਉਹਨਾਂ ਦੇ ਪਹਿਨ ਪਚਰੇ ਆ, ਥੋੜਾ ਇਹ ਨਹੀਂ ਹੁੰਦਾ ਕਿ ਜਿਹੜੇ ਚਿੱਟੇ ਪਾਏ ਹੁੰਦੇ ਆ, ਇੱਥੋਂ ਲਵੇੜੇ ਜਿਹੇ ਵੀ ਹੁੰਦੇ ਆ, ਐਂ ਥੋੜੇ ਕੁ ਹੱਥ ਵੀ ਲਾਏ ਹੁੰਦੇ, ਉਹ ਪਤਾ ਨਾ ਕਿਉਂਕਿ ਇਹਨਾਂ ਦਾ ਜਿਹੜਾ ਸਟੋਰੀ ਡਾਇਰੈਕਟਰ ਆ, ਜਿਹੜਾ ਸਕ੍ਰਿਪਟ ਰਾਈਟਰ ਆ, ਉਹ ਬਹੁਤ ਵੱਡਾ ਫਿਲਮੀ ਅਦਾਕਾਰ ਆ। ਉਹ ਸਟੋਰੀ ਉਹਨਾਂ ਨੂੰ ਉਹਨਾਂ ਨੂੰ ਡਾਇਰੈਕਸ਼ਨ ਦਾ, ਉਹਨਾਂ ਨੂੰ ਸਟੋਰੀ ਰਾਈਟਿੰਗ ਦਾ, ਉਹਨਾਂ ਨੂੰ ਉਹ ਪੂਰਾ ਹਿਸਾਬ ਆ।
ਆਪ ਪਾਰਟੀ ਦੇ ਮੰਤਰੀ ਲੀਡਰ ਹੁਣ ਲੋਕਾਂ ਦੀ ਸੇਵਾ ਤੇ ਆਪਦਾ ਠੱਪਾ ਲਾਉਣਗੇ, ਇਹ ਨਹੀਂ ਪਤਾ ਸੀ। ਦੋ ਕੁ ਦਿਨ ਪਹਿਲਾਂ ਮੰਤਰੀ ਭੁੱਲਰ ਹੋਰਾਂ ਦੀ ਤਾਰੀਫ ਸਾਡੇ ਵੱਲੋਂ ਕੀਤੀ ਗਈ ਸੀ, ਆਫ the record ਕੀਤੀ ਗਈ ਸੀ, ਪਰ ਇਹ ਨਹੀਂ ਪਤਾ ਸੀ ਕਿ ਤਾਰੀਫ ਕਰਨ ਵਾਲੇ ਲੋਕਾਂ ਦੀ ਸੇਵਾ ਦੇ ਉੱਪਰ ਆਪਦਾ ਠੱਪਾ ਲਾਉਣਗੇ। ਐਸਾ ਅੱਜ ਜੱਲੋਕੇ ਪਿੰਡ ਦੇ ਵਿੱਚ ਹੋਇਆ। ਭਾਗਪੁਰ ਤੋਂ ਸਰਪੰਚ ਬਾਈ ਗਗਨ ਹੋਰੇ ਮੇਰੇ ਨਾਲ ਨੇ, ਇਹਨਾਂ ਦੇ ਵੱਲੋਂ ਅੱਜ ਸੇਵਾ ਕੀਤੀ ਗਈ ਸੀ ਫੀਡ ਦੀ। ਫੀਡ ਜਦੋਂ ਵੰਡ ਕੇ ਅਸੀਂ ਵਾਪਸ ਆ ਰਹੇ ਸੀ ਤਾਂ ਉਸ ਵੇਲੇ ਹੀ ਮੰਤਰੀ ਸਾਹਿਬ, ਉਹਨਾਂ ਦੇ ਨਾਲ ਐਮਐਲਏ, ਵਿਧਾਇਕ, ਉਹ ਆਪਣਾ ਲਾਮ ਲਸ਼ਕਰ ਲੈ ਕੇ ਲੰਘ ਰਹੇ ਸੀ ਤੇ ਇਹਨਾਂ ਦੀ ਵੰਡੀ ਹੋਈ ਫੀਡ ਆਪਣੀਆਂ ਟਰਾਲੀਆਂ ਦੇ ਵਿੱਚ ਪਵਾਈ ਜਾਂਦੀ ਆ। ਫੀਡ ਟਰਾਲੀਆਂ ਦੇ ਵਿੱਚ ਪਵਾ ਕੇ ਉਸ ਤੋਂ ਬਾਅਦ ਉਹਦੇ ਤੇ ਠੱਪਾ ਆਪਣਾ ਲਾਇਆ ਜਾਂਦਾ ਕਿ ਭਾਈ ਅਸੀਂ ਇਹ ਫੀਡ ਲੋਕਾਂ ਨੂੰ ਜਿਹੜੀ ਹੈਗੀ ਆ ਉਹ ਵੰਡ ਰਹੇ ਆ। ਅਸੀਂ ਨਹੀਂ ਕਹਿੰਦੇ ਕਿ ਸਰਕਾਰ ਸੇਵਾ ਨਹੀਂ ਨਹੀਂ ਕਰਨੀ ਚਾਹੀਦੀ, ਸਰਕਾਰ ਸੇਵਾ ਕਰੇ, ਪਰ ਘੱਟੋ ਘੱਟ ਇਹ ਨਾ ਕਰੇ ਕਿ ਦੂਜਿਆਂ ਦੀ ਸੇਵਾ ਦੇ ਉੱਪਰ ਠੱਪਾ ਆਪਣਾ ਲਾਵੇ। ਰੋਮਨ ਹੋਰੇ ਉਸ ਵੇਲੇ ਕੋਲ ਸੀ, ਰੋਮਨ ਹੋਰਾਂ ਦੇ ਨਾਲ ਕੀ ਵਾਰਤਾਲਾਪ ਉਸ ਵੇਲੇ ਹੁੰਦੀ ਹੈ, ਗੱਲਬਾਤ ਕਰਦੇ ਹਾਂ। ਰੋਮਨ ਸਾਡੇ ਕੋਲੋਂ ਲੰਘੇ ਜ਼ਰੂਰ ਸੀ, ਅਸੀਂ ਵੀ ਇਸ ਚੀਜ਼ ਦਾ ਦੇਖਿਆ ਸੀ। ਬਾਈ ਹੋਰਾਂ ਨੂੰ ਮੈਂ ਕਿਹਾ ਸੀ ਕਿ ਯਾਰ ਫੀਡ ਤਾਂ ਉਹ ਆ ਜੋ ਆਪਾਂ ਵੰਡ ਕੇ ਆਏ ਆ, ਮਤਲਬ ਉੱਥੇ ਜਾ ਕੇ ਪੂਰਾ ਘਟਨਾਕ੍ਰਮ ਕੀ ਹੁੰਦਾ?
ਗੱਲ ਇਹ ਹੈ ਬਈ ਅੱਜ ਤੋਂ ਅੱਜ ਆਪਾਂ ਸਵੇਰ ਦੇ ਸਾਰੇ ਜਾਣੇ, ਸਾਰੇ ਭਰਾ ਜਿੰਨੇ ਵੀ ਅੱਜ ਆਪਣੀ ਸੰਸਥਾ ਆਈਆਂ ਸੀਗੀਆਂ, ਬਾਈ ਢਿੱਲੋਂ ਸਾਹਿਬ, ਗਗਨ ਢਿੱਲੋਂ ਜੀ, ਇਹ ਆਏ ਨੇ, ਵੱਡੀ ਸੇਵਾ ਲੈ ਕੇ ਪਹੁੰਚੇ ਸੀ ਆਪਣੇ ਰਾਹਤ ਕੈਂਪ ਤੇ, ਹਨਾ। ਫੇਰ ਬਈ ਜਿਹੜਾ ਕਿ ਆਪਣੇ ਚੰਡੀਗੜ੍ਹ ਤੋਂ ਇੱਕ ਨਿਰਪੱਖ ਏਡ ਆਈ ਸੀਗੀ, ਉਹ ਵੱਡੀ ਸੇਵਾ ਲੈ ਕੇ ਪਹੁੰਚੇ ਸੀਗੇ। ਅੱਜ ਅਸੀਂ ਜੱਲੋ ਕੇ ਪਿੰਡ, ਕਾਲੇ ਕੇ ਪਿੰਡ ਤੇ ਜੱਲੋ ਕੇ ਪਿੰਡ ਦੇ ਵਿੱਚ ਅਸੀਂ ਬੇੜੀ ਬੋਟ ਲਈ, ਬੋਟ ਦੇ ਵਿੱਚ ਜਾ ਕੇ ਅਸੀਂ ਪਿੰਡ ਪਿੰਡ ਘਰੇ ਘਰ ਰਾਸ਼ਨ ਪਹੁੰਚਾਇਆ। ਤੇ ਬਾਈ ਹੁਣੀ ਘੱਟੋ ਘੱਟ ਵੀ ਡੇਢ ਦੋ ਸੌ ਬੋਰੀ ਜਿਹੜੀ ਫੀਡ ਦੀ ਲੈ ਕੇ ਆਏ ਸੀਗੇ, ਜਿਹੜੀ ਕਿ ਅਸੀਂ ਬੰਡਾਲੇ ਵਾਲੇ ਪੁਲ ਤੇ ਟਰੱਕ ਲਾਤਾ ਸੀਗਾ। ਤੇ ਉੱਥੇ ਜਦੋਂ ਸਾਨੂੰ ਜੱਲੋ ਕੇ ਪਿੰਡ ਦੇ ਨੁਮਾਇੰਦੇ ਮਿਲੇ, ਸਰਪੰਚ ਸਾਹਿਬ ਸੀਗੇ, ਉਹ ਆਂਦੇ ਵੀ ਭਾਈ ਸਾਡੇ ਪਿੰਡ ਨੂੰ ਫੀਡ ਦੀ ਲੋੜ ਆ। ਤੇ ਅਸੀਂ ਉਹਨਾਂ ਨੂੰ ਕਿਹਾ ਬਾਈ ਤੁਸੀਂ ਇਦਾਂ ਕਰੋ ਵੀ ਸਾਡੇ ਉੱਥੇ ਟਰੱਕ ਖੜਾ ਤੇ ਸਾਡੀ ਟਰਾਲੀ ਭੇਜੋ ਤੇ ਤੁਸੀਂ ਬੋਰੀਆਂ ਲਦਾ ਲਓ। ਉਹਨਾਂ ਨੇ ਬਾਈ ਬੋਰੀਆਂ ਲਦਾ ਲੀਆਂ, ਪਰ ਸਾਨੂੰ ਨਹੀਂ ਪਤਾ ਸੀਗਾ ਵੀ ਪੈਸਾ ਜਿਹੜਾ ਸੰਗਤ ਦਾ, ਸੇਵਾ ਸੰਗਤ ਦੀ, ਮਸ਼ਹੂਰੀ ਜਿਹੜੀ ਦਿੱਲੀ ਐਂਡ ਕੰਪਨੀ ਦੀ। ਗੱਲ ਗੱਲ ਉਹੀ ਹੋਈ, ਅਸੀਂ ਸਾਡੀ ਬੋਟ ਆਉਣੀ ਸੀ, ਅਸੀਂ ਆਪਦੇ ਸਾਥੀਆਂ ਨੂੰ ਦੇਖ ਰਹੇ ਸੀਗੇ ਤੇ ਜਦੋਂ ਸਾਨੂੰ ਉੱਥੇ ਪਤਾ ਲੱਗਾ ਇੱਕ ਵੱਡਾ ਲਾਮ ਲਸ਼ਕਰ ਪਹੁੰਚਿਆ, ਤੇ ਅਸੀਂ ਜਦੋਂ ਜਾ ਕੇ ਦੇਖਿਆ ਉੱਥੇ ਤੇ ਮੰਤਰੀ Laljit Singh ਭੁੱਲਰ ਸਾਹਿਬ ਸੀਗੇ। ਤੇ ਅਸੀਂ ਉਹਨਾਂ ਨੂੰ ਕਿਹਾ, ਮੈਂ ਜਾ ਕੇ ਕਿਹਾ, ਮੇਰੇ ਨਾਲ ਨੌਜਵਾਨ ਵੀਰ ਸੀਗੇ, ਮੈਂ ਕਿਹਾ ਭੁੱਲਰ ਸਾਹਿਬ, ਆਂਦੇ ਹਾਂਜੀ। ਮੈਂ ਕਿਹਾ ਜੀ ਇਹ ਫੀਡ ਕਿਹਨਾਂ ਤੋਂ ਆਈ ਆ? ਉਹ ਆਂਦੇ ਜੀ ਅਸੀਂ ਭੇਜੀ ਆ। ਮੈਂ ਕਿਹਾ ਭੁੱਲਰ ਸਾਹਿਬ ਇਹ ਫੀਡ ਸਾਡੀ ਆ, ਇਹ ਸਾਡੇ ਗਗਨ ਢਿੱਲੋਂ ਸਰਪੰਚ ਨੇ ਭੇਜੀ ਹੋਈ ਆ।
ਹੂੰ ਹੂੰ
ਤੇ ਇਹ ਫਿਰ ਉਹ ਗੱਲਾਂ ਇਹ ਜਿਵੇਂ ਇਹਨਾਂ ਦਾ ਹੁੰਦਾ ਵੀ ਰੌਲਾ ਪਾ ਲਓ, ਫਿਰ ਰੌਲਾ ਪਾਈ ਜਾਣਾ, ਰੌਲਾ ਪਾਈ ਜਾਣਾ। ਮੈਂ ਕਿਹਾ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ, ਮਿਹਰਬਾਨੀ, ਤੁਸੀਂ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਹੋ, ਪਰ ਇਹ ਚੀਜ਼ ਨਾ ਕਰੋ ਵੀ ਸੇਵਾ ਸੰਗਤ ਦੀ ਹੋਵੇ ਤੇ ਮਸ਼ਹੂਰੀ ਦਿੱਲੀ ਐਂਡ ਕੰਪਨੀ ਦੀ ਹੋਵੇ।
ਨਹੀਂ ਕੀ ਲੱਗਦਾ ਹੁਣ ਸਰਕਾਰ ਇੰਨੀ ਕੁ ਛੋਟੀ ਪੈ ਗਈ ਕਿ ਲੋਕਾਂ ਦੀ ਸੇਵਾ ਦੇ ਉੱਪਰ ਆਪਦੇ ਠੱਪੇ ਲਾਉਣ ਲੱਗੀ ਕਿ ਸੇਵਾ ਲੋਕ ਕਰਦੇ ਨੇ ਪਰ ਠੱਪੇ ਸਰਕਾਰ ਆਪਦੇ ਲਾ ਰਹੀ ਆ?
ਬਾਈ ਗੱਲ ਉਹ ਆ ਵੀ ਆਪਾਂ ਸਵੇਰ ਤੋਂ ਲੈ ਕੇ ਉੱਥੋਂ ਤੱਕ ਸੀਗੇ, ਸ਼ਾਮ ਤੱਕ ਉੱਥੇ ਸੀਗੇ। ਜਦੋਂ ਸ਼ਾਮ ਨੂੰ ਨਿਕਲੇ, ਜਦੋਂ ਪਤਾ ਲੱਗਾ ਵੀ ਬਾਈ ਗਗਨ ਜੀ ਵੀ ਉੱਥੋਂ ਨਿਕਲ ਗਏ, ਮੀਡੀਆ ਵੀ ਉੱਥੋਂ ਨਿਕਲ ਗਈ, ਉਹਨਾਂ ਨੂੰ ਇਹ ਨਹੀਂ ਪਤਾ ਸੀਗਾ ਖਣੀ ਰੋਮਨ ਹੁਣੀ ਇੱਥੇ ਹੀ ਆ ਵੀ ਉਹਨਾਂ ਦੀ ਟੀਮ ਇੱਥੇ ਹੀ ਆ, ਅਸੀਂ ਉੱਥੇ ਹੀ ਸੀਗੇ।
ਹਾਂ ਹਾਂ
ਪਰ ਉਹ ਉਦੋਂ ਹੀ ਜਦੋਂ ਤੁਸੀਂ ਨਿਕਲੇ, ਜਸਟ ਵੀਹ ਮਿੰਟਾਂ ਬਾਅਦ, ਅੱਧੇ ਘੰਟੇ ਬਾਅਦ ਉੱਥੇ ਪਹੁੰਚ ਗਏ, ਉੱਥੇ ਪ੍ਰਗਟ ਹੋ ਗਏ।
ਆ ਗਏ ਸੀ। ਹਾਂ
ਜਦੋਂ ਉੱਥੇ ਜਾ ਕੇ ਉਹ ਆਪਦੀਆਂ ਬਸ ਉਹੀ ਲਾਮ ਲਸ਼ਕਰ ਨਾਲ ਆਪਦੀਆਂ ਫੋਟੋਆਂ ਬਣਾਉਣੀਆਂ ਸੀ, ਫਿਰ ਐਂ ਢਿੱਲਾ ਜਿਹਾ ਮੂੰਹ ਬਣਾ ਕੇ ਆਏ ਜੇ ਹੱਥ ਜੇ ਜੋੜਨੇ ਸੀਗੇ ਵੀ ਆਹ ਦੇਖੋ ਜੀ, ਜਾਂ ਇੱਕ ਅੱਧੇ ਨੂੰ ਕਿਸੇ ਨੂੰ ਆਏ ਤਾਂ ਡਾਲੇ ਤੇ ਖੜ ਕੇ ਫਿਰ ਬੋਰੀ ਵੀ ਚੁਕਾਉਣੀ ਸੀ, ਇੱਕ ਨੇ ਹੱਥ ਜੋੜਨੇ, ਦੂਜੇ ਨੇ ਆਏ ਉੱਤੇ ਹੱਥ ਜੋੜਨੇ ਸੀ, ਇਹ ਵੀ ਉਹਨਾਂ ਨੇ ਕਰਨਾ ਸੀਗਾ। ਪਰ ਇੱਕ ਉਹਨਾਂ ਨਾਲ ਹੋਰ ਵੀ ਮਾਨਯੋਗ ਐਮਐਲਏ ਸਾਹਿਬ ਸੀਗੇ, ਹਾਂਜੀ ਹਾਂਜੀ, ਉਹ ਵੀ ਸੀ, ਉਹ ਵੀ ਫਿਰ ਉੱਥੋਂ ਨਿਕਲ ਗਏ।
ਅਮਨ ਅਰੋੜਾ, ਅਮਨਦੀਪ।
ਬਾਅਦ ਚ ਸਾਡੇ ਕੋਲੇ ਆਉਂਦੇ ਨੇ ਸਰਪੰਚ ਸਾਹਿਬ ਜੱਲੋ, ਕਹਿੰਦੇ ਵੀ ਉਹ ਆਂਦੇ ਜੀ ਅਸੀਂ ਇਹਨਾਂ ਦੀ ਫੀਡ ਮੋੜਤੀ ਆ। ਪਰ ਅਸੀਂ ਦੇਖੋ ਜੀ, ਅਸੀਂ ਨਾ ਤਾਂ ਉਹ ਉਹ ਆਂਦੇ ਸੀ ਅਸੀਂ ਮੰਤਰੀ ਸਾਹਿਬ ਦੀ ਫੀਡ ਮੋੜਤੀ ਹਨਾ, ਅਸੀਂ ਉੱਥੇ ਸੇਵਾ ਕਰਨ ਗਏ ਸੀ, ਅਸੀਂ ਕੋਈ ਰੌਲਾ ਪਾਉਣ ਨਹੀਂ ਗਏ ਸੀ, ਅਸੀਂ ਉੱਥੇ ਕੁਝ ਨਹੀਂ ਕਰਨ ਗਏ ਸੀਗੇ। ਪਰ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਸੰਗਤ ਦੇ ਪੈਸਾ, ਦਸਵੰਧ ਦਾ ਪੈਸਾ, ਕਿਸੇ ਪਿਓ ਨੇ ਆਪਦੇ ਪੁੱਤ ਦੀ ਰੋਟੀ ਖੋਹ ਕੇ ਬੁਰਕੀ ਕੱਢ ਕੇ ਤੁਹਾਡੀ ਇਹ ਸੰਗਤ ਵਿੱਚ ਪਹੁੰਚਾਈ ਆ।
ਹਾਂ ਹਾਂ
ਇਹ ਪੰਜਾਬ, ਇਹ ਪੰਜਾਬ ਪਹੁੰਚਾਉਂਦਾ ਹੀ ਆਇਆ, ਆਪਦੀ ਦਸਵੰਧ ਕੱਢਦਾ ਤੇ ਕੱਢਣਾ ਵੀ ਚਾਹੀਦਾ, ਹੜ੍ਹ ਪੀੜਤਾਂ ਦੀ ਮਦਦ ਕਰਨੀ ਵੀ ਚਾਹੀਦੀ ਆ।
ਬਿਲਕੁਲ। ਹਾਂ
ਪਰ ਉੱਥੇ ਇੱਕ ਹੁੰਦੇ ਨੇ ਰੌਂਡੀ ਪਾਉਣੀ, ਰੌਲ ਪਾਉਣੇ, ਉਹ ਉੱਥੇ ਉਹ ਪਾ ਰਹੇ ਸੀਗੇ।
ਹਾਂ
ਉਹ ਉਹਨਾਂ ਦੀ ਅੱਜ ਸਾਨੂੰ ਲੱਗਿਆ, ਅਸੀਂ ਦੇਖੋ ਜੀ, ਅਸੀਂ ਇੱਥੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੇ ਸਰਕਾਰ ਤੇ, ਕਿਉਂਕਿ ਆਪਾਂ ਰਲ ਕੇ ਇੱਕ ਸਾਂਝੀਵਾਲਤਾ ਦਾ ਸੁਨੇਹਾ ਦੇ ਕੇ ਅਸੀਂ ਇੱਥੇ ਕਰ ਰਹੇ ਹਾਂ, ਮਦਦ ਕਰ ਰਹੇ ਹਾਂ। ਸਾਡਾ ਮਿਸਲ ਸਤਲੁਜ ਦਾ ਪਿਛਲੇ ਦਸਾਂ ਦਿਨਾਂ ਤੋਂ ਇੱਥੇ ਸਾਡਾ ਕੈਂਪ ਲੱਗਾ ਹੋਇਆ, ਜਿਹੜਾ ਅਸੀਂ ਉੱਥੇ ਰਾਸ਼ਨ ਪਹੁੰਚਾ ਰਹੇ ਹਾਂ। ਪਰ ਜਿਹੜੀ ਅੱਜ ਵਾਲੀ ਘਟਨਾ ਹੋਈ ਆ, ਉਹਦੇ ਵਿੱਚ ਜਿਹੜੇ ਕਿ ਸਾਡੇ ਮੰਤਰੀ ਸਾਹਿਬਾਨ, ਜਿਹੜੇ ਆਮ ਆਦਮੀ ਪਾਰਟੀ, ਇਹਨਾਂ ਦਾ ਚਿਹਰਾ ਨੰਗਾ ਹੋਇਆ। ਪਰ ਹਾਂਜੀ
ਇਹ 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 ਤਾਂ ਹੈ ਨਾ ਕਿ ਮਤਲਬ ਅੱਜ ਤੱਕ ਸਰਕਾਰ ਨੂੰ, ਜਿਵੇਂ ਪਿੰਡ ਆਪਾਂ ਗਏ, ਉਹ ਪਿੰਡਾਂ ਨੇ ਕਿਹਾ ਕਿ ਅੱਜ ਤੱਕ ਸਾਡੇ ਕੋਲ ਕੋਈ ਪਹੁੰਚਦਾ ਨਹੀਂ, ਕੋਈ ਬੌੜਦਾ ਨਹੀਂ ਪਿੰਡਾਂ ਦੇ ਵਿੱਚ, ਤਾਂ ਅੱਜ ਤੱਕ ਤਾਂ ਉਹ ਪਿੰਡ ਸਰਕਾਰਾਂ ਨੂੰ ਦਿਸੇ ਹੀ ਨਹੀਂ ਸੀ।
ਬਾਈ ਜੀ, ਉੱਥੇ ਬੱਚੇ ਬੀਬੀਆਂ ਰੋ ਰਹੀਆਂ, ਬਜ਼ੁਰਗ ਰੋ ਰਹੇ, ਉਹ ਆਂਦੇ ਸਾਡੇ ਕੋਲੇ ਕੋਈ ਨਹੀਂ ਆਉਂਦਾ, ਸਾਡੇ ਕੋਲੇ ਕੋਈ ਮਦਦ ਨਹੀਂ ਹੈਗੀ।
ਹਾਂ
ਇਹੋ ਜਿਹੇ ਪਿੰਡ ਆ ਜਿਹੜੇ ਪਿੰਡਾਂ ਦੇ ਵਿੱਚ ਨਾ ਤਾਂ ਕਿਸ਼ਤੀ ਜਾਂਦੀ ਹੈ ਤੇ ਨਾ ਹੀ ਬੰਦੇ ਤੋਂ ਜਾਇਆ ਜਾਂਦਾ, ਉੱਥੇ ਤੁਰ ਕੇ ਜਾਣਾ ਪੈਂਦਾ, ਪਾਣੀ ਇੱਥੋਂ ਗਲ ਗਲ ਤੱਕ ਹੁੰਦਾ। ਤੇ ਅੱਜ ਸਾਡੇ ਨਾਲ ਭਰਾ ਸੀ ਮੇਰੇ, ਨੌਜਵਾਨ ਸਾਥੀ ਸੀਗੇ, ਉਹ ਧੱਕਾ ਮਾਰ ਕੇ ਵੋਟਾਂ ਨੂੰ ਲੈ ਕੇ, ਤੁਸੀਂ ਤਾਂ ਦੇਖਿਆ ਹੀ ਹੈਗਾ ਹਨਾ, ਉੱਥੇ ਇਹ ਹਾਲਾਤਾਂ ਵਿੱਚ।
ਬਿਲਕੁਲ ਬਿਲਕੁਲ ਬਿਲਕੁਲ।
ਪਰ ਮੰਤਰੀ ਸਾਹਿਬ ਆਉਂਦੇ ਆ ਤੇ ਐਨ ਉਹਨਾਂ ਦੇ ਪਹਿਨ ਪੱਚਰੇ ਆ, ਥੋੜਾ ਕੁ ਐ ਨਹੀਂ ਹੁੰਦਾ ਕਿ ਜਿਹੜੇ ਚਿੱਟੇ ਪਾਏ ਹੁੰਦੇ ਆ, ਇੱਥੋਂ ਲਵੇੜੇ ਜਿਹੇ ਵੀ ਹੁੰਦੇ ਆ, ਐਂ ਥੋੜੇ ਕੁ ਹੱਥ ਵੀ ਲਾਏ ਹੁੰਦੇ ਆ, ਉਹ ਪਤਾ ਨਾ ਕਿਉਂਕਿ ਇਹਨਾਂ ਦਾ ਜਿਹੜਾ ਸਟੋਰੀ ਡਾਇਰੈਕਟਰ ਆ, ਜਿਹੜਾ ਸਕ੍ਰਿਪਟ ਰਾਈਟਰ ਆ, ਉਹ ਬਹੁਤ ਵੱਡਾ ਫਿਲਮੀ ਅਦਾਕਾਰ ਆ।
ਹਾਂ ਹਾਂ ਹਾਂ
ਉਹ ਸਟੋਰੀ ਉਹਨਾਂ ਨੂੰ ਉਹਨਾਂ ਨੂੰ ਡਾਇਰੈਕਸ਼ਨ ਦਾ, ਉਹਨਾਂ ਨੂੰ ਸਟੋਰੀ ਰਾਈਟਿੰਗ ਦਾ, ਉਹਨਾਂ ਨੂੰ ਉਹ ਪੂਰਾ ਹਿਸਾਬ ਆ, ਉਦਾਂ ਹੀ ਇਹਨਾਂ ਨੂੰ ਇੱਕ ਫਿਲਮ ਹੀ ਜਾਂਦੀਆਂ। ਮੈਂ ਪੰਜਾਬ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹਣਾ, ਇੱਕ ਸੁਨੇਹਾ ਦੇਣਾ ਚਾਹਣਾ, ਇਹ ਵੀਰੋ ਕੋਈ ਮੱਸਿਆ ਪੁੰਨਿਆ ਦਾ ਮੇਲਾ ਨਹੀਂ, ਇਹ ਕੋਈ ਧਾਰਮਿਕ ਮੇਲਾ ਨਹੀਂ, ਇਹ ਕੋਈ ਮੇਲਾ ਨਹੀਂਗਾ ਜਿਹੜਾ ਕਿ ਹਰ ਸਾਲ ਆਊਗਾ ਤੇ ਆਪਾਂ ਇਹਨਾਂ ਦੀ ਜਾ ਕੇ ਹੈਲਪ ਕਰਾਂਗੇ।
ਹੂੰ
ਹੈਲਪ ਕਰਨੀ ਚਾਹੀਦੀ ਆ, ਪਰ ਇਹਦੀ ਜੜ ਲੱਭੋ, ਇਹ ਹੜ੍ਹ ਆਉਂਦੇ ਕਿਉਂ ਆ, ਹੜ੍ਹ ਲਿਆਂਦੇ ਕਿਉਂ ਆ, ਹੜ੍ਹ ਆਏ ਕਿਉਂ ਆ? ਇਹ ਮੈਨ ਮੇਡ ਆ। ਇਹ ਜਿਹੜੇ ਡੈਮ ਆ, ਇਹ ਫਲੱਡ ਆ, ਇਹ ਇਹ ਸਰਕਾਰਾਂ ਦੀਆਂ ਨੀਤੀਆਂ, ਜਿਹੜੀਆਂ ਪਿਛਲੀਆਂ ਸਰਕਾਰਾਂ ਨਹੀਂ ਸੀ, ਉਹਨਾਂ ਨੇ ਇਹ ਬੰਨ ਬਣਾਏ, ਬੰਨ ਬਣੇ, ਬੰਨ ਬਣ ਕੇ ਪਾਣੀ ਰੋਕਿਆ ਗਿਆ, ਫਿਰ ਆਪਦੀ ਮਰਜ਼ੀ ਨਾਲ ਪਾਣੀ ਛੱਡਿਆ ਗਿਆ। ਜਦੋਂ ਆਪਦੀ ਮਰਜ਼ੀ ਨਾਲ ਪਾਣੀ ਛੱਡਿਆ ਗਿਆ ਤੇ ਉਦੋਂ ਸਾਡੇ ਪਿੰਡਾਂ ਦੇ ਵਿੱਚ ਤਬਾਹੀ ਆਈ। ਜਦੋਂ ਆਪਦੀ ਪਿੰਡ ਮਰਜ਼ੀ ਦੇ ਨਾਲ ਸਾਡਾ ਪਾਣੀ ਰੋਕਿਆ ਗਿਆ, ਉਦੋਂ ਸਾਡੇ ਪਿੰਡਾਂ ਦੇ ਵਿੱਚ ਸੋਕਾ ਪਿਆ। ਇਹ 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 ਮੈਨ ਮੇਡ ਆ ਬਾਈ ਜੀ, ਇਹ ਸਾਡੇ ਹਾਲਾਤ ਬਹੁਤ ਮਾੜੇ ਨੇ। ਪਰ ਅੱਜ ਜਿਹੜੀ ਮੰਤਰੀ ਸਾਹਿਬ ਨੇ ਘਟਨਾ ਕੀਤੀ ਆ, ਇਹ ਬੜੀ ਹੀ ਮੰਦਭਾਗੀ ਆ, ਬੜੀ ਹੀ ਮੰਦਭਾਗੀ ਆ
ਇਹ ਤਾਂ ਇਹ ਤਾਂ ਇਹ ਤਾਂ ਇਹ ਵੀ ਹੈ ਕਿ ਇਹ ਇਹ ਤਾਂ ਚਲੋ ਸਾਡੇ ਸਾਹਮਣੇ ਆ ਗਈ, ਕਿਉਂਕਿ ਸੰਗਤ ਤਾਂ ਪਤਾ ਨਹੀਂ ਕਿੰਨੀ ਇੱਥੋਂ ਹੈਗੀ ਜਿਹੜੀ ਹੈਗੀ ਆ ਉਹ ਆਪਦਾ ਰਾਸ਼ਨ ਲੈ ਕੇ ਆ ਰਹੀ ਹੈ, ਤੇ ਪਤਾ ਨਹੀਂ ਕਿੰਨਿਆਂ ਦੇ ਉੱਪਰ ਐਸੇ ਇਹਨਾਂ ਨੇ ਆਪਦੇ ਚਮਚੇ ਛੱਡੇ ਹੋਣੇ ਕਿ ਭਾਈ ਤੁਸੀਂ ਲੈ ਕੇ ਜਾਓ। ਉਸ ਤੋਂ ਬਾਅਦ ਮਗਰ ਟਰਾਲੀਆਂ ਵੀ ਅਸੀਂ ਦੇਖੇ, ਟਰਾਲੀਆਂ ਵੀ ਆ ਰਹੀਆਂ ਸੀ, ਉਹ ਵੀ ਕੀ ਪਤਾ ਕਿਹਨੇ ਲਿਆਂਦਾ ਹੋਵੇ।
ਬਾਈ ਜੀ। ਅੱਠ ਤੋਂ ਦਸ ਟਰੋਲੀਆਂ ਸੀ ਜਗਰਾਵਾਂ ਏਰੀਏ ਪਿੰਡ ਦੀਆਂ, ਉਹ ਬਾਈ ਹੁਣਾਂ ਨੇ ਜਦੋਂ ਦ੍ਰਿਸ਼ ਦੇਖਿਆ ਨਾ, ਉਹਨਾਂ ਨੇ ਹੱਥ ਜੋੜਤੇ, ਉਹ ਆਂਦੇ ਅਸੀਂ ਨਹੀਂ ਅਸੀਂ ਨਹੀਂ ਸੇਵਾ ਕਰਨੀ, ਉਹ ਆਂਦੇ ਸਾਰੀਆਂ ਪਹੁੰਚਾਓ ਤੇ ਪਿੰਡ ਕਿਸੇ ਮ- ਆਪਦੇ ਮ- ਦੂਜੇ ਦੀ ਲੋੜਵੰਦ ਦੀ ਹੈਲਪ ਕਰ ਲਓ, ਅਸੀਂ ਨਹੀਂ ਕਰਨੀ।
ਹਾਂ। ਹੂੰ
ਜਦੋਂ ਉੱਥੇ ਹਾਲਾਤ ਦੇਖੇ ਬਾਈ ਅ ਸਾਡੇ ਮੂਹਰੇ
ਮਤਲਬ ਮਤਲਬ ਰਾਜਨੀਤੀ ਹੋ ਰਹੀ ਹੈ ਸੇਵਾ ਦੇ ਨਾਂ ਤੇ ਵੀ।
ਬਾਈ ਰਾਜਨੀਤੀ ਪੂਰੀ ਜੀ, ਰਾਜਨੀਤੀ ਨਹੀਂ ਹੋ ਰਹੀ ਸੇਵਾ ਦੇ ਨਾਂ ਤੇ, ਰਾਜਨੀਤੀ ਕੋਈ ਨਹੀਂ ਕਰ ਰਿਹਾ।
ਹੂੰ ਉਹ ਉਹ ਸਤਤ ਹਾਂ
ਹਾਂ, ਉਹ ਉਹ ਫੋਟੋਆਂ ਜ਼ਰੂਰ ਹੋ ਰਹੀਆਂ ਸੇਵਾ ਦੇ, ਨੀ- ਸੇਵਾ ਵੀ ਨਹੀਂ ਹੈਗੀ ਗੀ, ਉਹ ਫੋਟੋਆਂ ਜ਼ਰੂਰ ਹੋ ਰਹੀਆਂ।
ਹਾਂ
ਆਹ ਦੇਖੋ ਜੀ, ਉਹਨਾਂ ਦੇ ਕੋਲ ਕੈਮਰੇ ਵੀ ਪੂਰੇ ਆ, ਲਾਈਟਾਂ ਵੀ ਆ, ਉਹ ਕੈਮਰਾ ਉਹ ਤੁਹਾਨੂੰ ਪਤਾ ਹੀ ਆ, ਸਟੋਰੀ ਰਾਈਟਰ ਤੇ ਡਾਇਰੈਕਸ਼ਨ ਤੇ ਸਾਰਾ ਕੁਝ ਉਹ ਤਾਂ ਹੈਗਾ ਹੀ ਹੈਗਾ ਉਹਨਾਂ ਕੋਲੇ ਸਾਰਾ ਕੁਝ। ਬਾਈ ਦੱਸਾਂ ਕੀ ਚੀਜ਼ ਆ, ਜਦੋਂ ਇਹ ਸਰਕਾਰ ਆਈ ਸੀ ਨਾ, ਜਦੋਂ ਸਰਕਾਰ ਆਈ ਸੀ ਜਾਂ ਜਦੋਂ ਸਰਕਾਰ ਇਹ ਹੋਂਦ ਵਿੱਚ ਆਈ, ਅਸੀਂ ਉਦੋਂ ਤੋਂ ਇਹਨਾਂ ਸਰਕਾਰਾਂ ਦੇ ਵਿੱਚ ਆ ਗਏ ਸੀਗੇ ਵੀ ਸਾਨੂੰ ਆਏ ਸੀ ਜਜ਼ਬਾਤੀ ਹੋਏ, ਅਸੀਂ ਇਹਨਾਂ ਦੇ ਗੱਲਾਂ ਵਿੱਚ ਸੋਚੀਆਂ।
ਹਾਂ
ਇਹਨਾਂ ਨੇ ਜਦੋਂ ਰੋ ਰੋ ਕੇ ਮੁੱਖ ਮੰਤਰੀ ਸਾਹਿਬ ਕੀ ਕਹਿੰਦੇ ਸੀਗੇ, ਇਹੀ ਕਹਿੰਦੇ ਹੁੰਦੇ ਸੀ ਨਾ ਵੀ ਇਹ ਜਿਹੜੇ ਫਲੱਡ ਆ ਇਹ ਕੁਦਰਤੀ ਆ, ਹਾਂ ਇਹ ਮੈਨ ਮੇਡ ਆ।
ਹਾਂ ਹਾਂ ਮੈਨ ਮੇਡ, ਹਾਂ, ਕੁਦਰਤੀ ਨਹੀਂ।
ਇਹ ਇਹ ਜਦੋਂ ਇਹ ਫਲੱਡ ਆਉਂਦੇ ਉਦੋਂ ਛੇ ਮਹੀਨੇ ਪਹਿਲਾਂ ਇਹਨਾਂ ਦੀਆਂ ਸਫਾਈਆਂ ਕਿਉਂ ਨਹੀਂ ਕੀਤੀਆਂ ਜਾਂਦੀਆਂ? ਇਹੀ ਮੁੱਖ ਮੰਤਰੀ ਸਾਹਿਬ ਆਂਦੇ ਹੁੰਦੇ ਸੀ ਨਾ। ਤੇ ਅੱਜ ਉਹ ਮੁੱਖ ਮੰਤਰੀ ਸਾਹਿਬ ਕਿੱਥੇ ਆ? ਇਹਨਾਂ ਨੂੰ ਰੋਣਾ ਵੀ ਆਉਂਦਾ, ਇਹਨਾਂ ਨੂੰ ਹੱਸਣਾ ਵੀ ਆਉਂਦਾ, ਇਹਨਾਂ ਨੂੰ ਸਾਰਾ ਕੁਝ, ਇਹਨਾਂ ਨੂੰ ਲੋਕਾਂ ਨੂੰ ਬੰਨਣਾ ਵੀ ਆਉਂਦਾ। ਲੋਕ ਇਹਨਾਂ ਨੇ ਕੇਰਾਂ ਬੰਨ ਲਏ ਸੀ, ਪਰ ਬਾਈ ਜਿਵੇਂ ਇਹਨਾਂ ਦੇ ਤਾਸ਼ ਦੇ ਪੱਤਿਆਂ ਵਾਂਗੂ ਮਹਿਲ ਖੜਾ ਹੋਇਆ ਨਾ, ਤੇ ਉਹ ਤਾਸ਼ ਦੇ ਪੱਤਿਆਂ ਵਾਂਗੂ ਇਹ ਮਹਿਲ ਦੋ ਹਜ਼ਾਰ ਸਤਾਈ ਦੇ ਵਿੱਚ ਡਿੱਗੂਗਾ, ਜ਼ਰੂਰ ਡਿੱਗੂਗਾ ਜੀ।
ਗਗਨ ਬਾਈ ਨਾਲ ਸਾਡੇ ਨਾਲ ਆ। ਬਾਈ, ਤੁਸੀਂ ਸੇਵਾ ਲੈ ਕੇ ਆਏ ਸੀ, ਇਹ ਜਿਹੜੀ ਫੀਡ ਦੀ ਸੇਵਾ ਆ, ਪਰ ਆ ਕੇ ਉੱਥੇ ਠੱਪਾ ਫਿਰ ਮੰਤਰੀ ਸਾਹਿਬ ਆਪਦਾ ਹੀ ਲਾ ਗਏ।
ਸਭ ਤੋਂ ਪਹਿਲਾਂ ਜਿਵੇਂ ਬਾਈ ਵੀਰੇ ਨੇ ਗੱਲ ਕੀਤੀ ਨਾ, ਇਹ ਦਰਦ ਆ, ਇਹ ਦਰਦ ਆ ਵੀ ਇਹ ਤਾਂ ਉਰੇ ਮੋਰਚੇ ਤੇ ਆ, ਅਸੀਂ ਲੁਧਿਆਣੇ ਤੋਂ ਆਏ ਆ ਨਾ, ਤੇ ਉਰੇ ਸਾਨੂੰ ਕੋਈ ਜਾਣਦਾ ਨਹੀਂ।
ਹਾਂ ਹੂੰ ਹੂੰ
ਸਾਡੀ ਜਿਹੜੀ ਸੇਵਾ ਚਲੋ ਵੀ ਮੈਂ ਤੇ ਸਾਡੀ ਟੀਮ ਆ ਗਈ, ਪਰ ਇਹਦੇ ਪਿੱਛੇ ਐਨ ਆਰ ਆਈ ਸੱਜਣ ਸਾਡੇ ਪਿੰਡ ਦੇ ਤੇ ਸਾਡੀ ਫੈਮਿਲੀ ਦੇ ਬੰਦੇ ਜਿਨ੍ਹਾਂ ਨੇ ਐਨ ਆਰ ਆਈ ਬਹੁਤ ਵੱਡੀ ਮਦਦ ਭੇਜੀ, ਤਾਂ ਹੀ ਬਾਈ ਅਸੀਂ ਇੰਨੀ ਫੀਡ ਜਾਂ ਜਿਹੜਾ ਮੈਡੀਕਲ ਕਿਟਸ, ਮਤਲਬ ਮੇਰੇ ਖਿਆਲ ਨਾਲ ਤਿੰਨ ਚਾਰ ਸਾਢੇ ਚਾਰ ਪੰਜ ਲੱਖ ਦੀ ਸਮੱਗਰੀ ਹੋਣੀ ਜਿਹੜੀ ਅਸੀਂ ਲੈ ਕੇ ਆਏ ਹਾਂ।
ਹੂੰ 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 ਹੂੰ
ਤੇ ਸਾਨੂੰ ਤੁਹਾਡੇ ਤੇ ਤਾਲਮੇਲ ਸੀਗਾ ਨਾ ਵੀ ਜਸ ਬਾਈ ਤੁਹਾਡੀ ਗਾਹਾਂ ਜਿਵੇਂ ਰੋਮਨ ਬਾਈ ਨਾਲ ਸੀਗਾ ਨਾ, ਤੇ ਸਾਨੂੰ ਮਤਲਬ ਇਹ ਸੀਗਾ ਵੀ ਅਸੀਂ ਸਾਰਿਆਂ ਨੇ ਬਹੁਤ ਐਨ ਆਰ ਆਈ ਜਿਹੜੇ ਜਾ ਕੇ ਵਿਚਾਰੇ ਰਾਤਾਂ ਕੱਟ ਕੇ ਉਹ ਸੇਵਾ ਭੇਜਦੇ ਨੇ ਵੀ ਯਾਰ ਅਸੀਂ ਸਹੀ ਲੋਕਾਂ ਤੱਕ ਜੇ ਵੀ ਇਹ ਨਹੀਂ ਵੀ ਕਿਤੇ ਸਿੱਟ ਕਿਸੇ ਮੁੜ ਆਈਏ ਨਾ।
ਬਿਲਕੁਲ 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 ਹਾਂ
ਤੇ ਉਹ ਪਹਿਲਾਂ ਮੈਨੂੰ ਅੱਜ ਮੈਨੂੰ ਸੈਟਿਸਫੈਕਸ਼ਨ ਆ ਵੀ ਜਿਹੜੀ ਸੰਗਤ ਨੇ ਜਿਹੜੀ ਨੀਅਤ ਨਾਲ ਭੇਜੀ ਤਾਂ ਤੁਹਾਡੇ ਭਰਾਵਾਂ ਦੀ ਬਦੌਲਤ ਅਸੀਂ ਮਤਲਬ ਘਰ ਘਰ ਜਾ ਕੇ ਉਹ ਦੇ ਸਕੇ।
ਹੂੰ
ਤੇ ਇਹ ਜਿਵੇਂ ਵੀਰੇ ਨੇ ਗੱਲ ਕੀਤੀ ਵੀ ਚਲੋ ਕੋਈ ਮੰਤਰੀ ਆ ਗਿਆ ਕਰ ਗਿਆ, ਸਾਨੂੰ ਕੋਈ ਮੈਟਰ ਨਹੀਂ, ਪਰ ਜਿਹੜਾ ਦੁੱਖ ਕਿਉਂ ਹੋਇਆ, ਦੁੱਖ ਕਿਉਂ ਹੋਇਆ ਵੀ ਸਵੇਰ ਤੋਂ ਬਾਈ ਐਡਾ ਗੰਦਾ ਪਾਣੀ ਉੱਥੇ ਵਿੱਚੇ ਰੂੜੀਆਂ, ਵਿੱਚੇ ਵਾਸ਼ਰੂਮ ਦਾ ਸਾਰਾ ਪਾਣੀ ਹੋਇਆ, ਵੀ ਸਾਰੇ ਬੰਦਿਆਂ ਨਾ ਵਿੱਚ ਏਡੇ ਏਡੇ ਖੋਭੇ ਪਏ ਸੀਗੇ, ਖੁੱਭ ਕੇ ਸੇਵਾ ਕਰਕੇ ਫਿਰ ਸੰਗਤ ਨੂੰ ਸੈਟਿਸਫਾਈ ਕਰਕੇ ਜਾ ਰਹੇ ਆ।
ਬਿਲਕੁਲ ਹੂੰ ਹੂੰ
ਉਦੋਂ ਬਾਅਦ ਕੀ ਦੇਖਦੇ ਆ, ਜਿਹੜੀ ਟਰਾਲੀ ਜਾ ਰਹੀ ਸੀਗੀ, ਟਰਾਲੀ ਦੇ ਵਿੱਚ ਉਹ ਜੋ ਮੰਤਰੀ ਸਾਹਿਬ ਜਾ ਰਹੇ ਸੀਗੇ, ਪਿੱਛੇ ਨਾ ਜਿਵੇਂ ਅਸੀਂ ਦੀਵਾ ਫੀਡ ਲੈ ਕੇ ਆਏ ਸੀਗੇ, ਉਹ ਖੰਨੇ ਤੋਂ ਲੋਕਲ ਤਾਂ ਹੈ ਨਹੀਂ ਗੀ ਜੀ, ਉਹ ਤੁਸੀਂ ਵੀ ਦੇਖਿਆ ਦੇਖਿਆ ਯਾਰ ਵੀ ਦੀਵਾ ਫੀਡ ਉਹ ਅਸੀਂ ਨਿਕਲੇ।
ਹੂੰ ਹੂੰ ਬਿਲਕੁਲ ਹਾਂ ਹਾਂ
ਪਹਿਲੀ ਗੱਲ ਤਾਂ ਲਾਮ ਲਸ਼ਕਰ ਜਿਵੇਂ ਜਦੋਂ ਆਇਆ, ਉਹ ਲਾਮ ਲਸ਼ਕਰ ਆਪਾਂ ਨੂੰ ਪੁਲਿਸ ਵਾਲਿਆਂ ਨੇ ਇੱਧਰ ਕਰੋ ਇੱਧਰ ਕਰੋ, ਦੇਖੋ ਇੱਧਰ ਬਈ ਹੜ੍ਹ ਸੀਗੇ, ਇੱਧਰ ਦਰਿਆ ਸੀ, ਅਸੀਂ ਕਿੱਧਰ ਕਰਦੇ, ਤੁਹਾਨੂੰ ਲਾਈਟਾਂ ਮਾਰੀਆਂ, ਤੁਹਾਨੂੰ ਲਾਈਟਾਂ ਮਾਰੀਆਂ ਵੀ ਤੁਸੀਂ ਪੁਲਿਸ ਹੋ, ਪਬਲਿਕ ਸਰਵੈਂਟ ਹੋ, ਤੁਸੀਂ ਇਹ ਨਹੀਂ ਤੁਸੀਂ ਅਸੀਂ ਤੁਹਾਡੇ ਉਹ ਆ ਨਾ ਵੀ ਤੁਸੀਂ ਤੁਹਾਨੂੰ ਤੁਹਾਡਾ ਇਹ ਬਣਦਾ ਵਾ ਵੀ ਮੂਹਰੇ ਪਬਲਿਕ ਆ ਰਹੀ ਹੈ, ਅਸੀਂ ਸਾਈਡ ਤੇ ਹੋਈਏ, ਇਹਨੂੰ ਲੰਘਾਈਏ, ਤੇ ਤੁਸੀਂ ਕਹਿ ਰਹੇ ਹੋ ਕਿ ਸਾਨੂੰ ਕੱਢੋ, ਕਿਉਂਕਿ ਇਹ ਪੁਲਿਸ ਰਾਜ, ਪੁਲਿਸ ਸਟੇਟ ਬਣ ਚੁੱਕੀ ਆ।
ਹਾਂ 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 ਬਿਲਕੁਲ ਹਾਂ ਬਿਲਕੁਲ ਹੂੰ
ਬਾਈ ਉਹਨੇ ਫਿਰ ਜਦੋਂ ਜਾ ਕੇ ਦੇਖਿਆ ਵੀ ਦੀਵਾ ਫੀਡ ਆ, ਬਾਈ ਨਾਲ ਗੱਲ ਹੋਈ ਤੇ ਬਾਈ ਪੈ ਨਿਕਲਿਆ। ਉਹ ਕਹਿੰਦਾ ਯਾਰ ਵੀ ਠੀਕ ਹੈ, ਤੁਸੀਂ ਸੇਵਾ ਕਰਨ ਆਏ ਹੋ ਸਰਕਾਰ ਵੱਲੋਂ, ਬਹੁਤ ਵਧੀਆ ਗੱਲ ਆ, ਕਿਉਂਕਿ ਪਹਿਲਾਂ ਉਹਨੇ ਕਿਹਾ ਵੀ ਅਸੀਂ ਜੀ ਸੇਵਾ ਲੈ ਕੇ ਆਏ। ਇਹ ਕਹਿੰਦਾ ਜਿਹੜੀ ਤੁਹਾਡੀ, ਤੁਸੀਂ ਇਹ ਕਹੋ ਵੀ ਅਸੀਂ ਸੇਵਾ ਲੈ ਕੇ ਆਏ, ਵੀ ਆਹ ਸੇਵਾ ਉੱਥੇ ਪਈ ਸੀ, ਅਸੀਂ ਕਾਈ ਸਿਰਫ ਸ਼ਿਫਟ ਕਰਨ ਉਰੇ ਆਏ ਆ, ਵੀ ਤੁਸੀਂ ਮਤਲਬ ਜਿਹੜੀ, ਕਿਉਂਕਿ ਐਨ ਆਰ I ਜਿਹੜੇ ਬੰਦੇ ਆ ਰਹੇ ਆ ਉੱਥੇ ਸੇਵਾ ਦੇ ਰਹੇ ਆ, ਵੀ ਕ੍ਰੈਡਿਟ ਤਾਂ ਪਰਮਾਤਮਾ ਨੇ ਦੇਣਾ, ਪਰ ਜਿਵੇਂ ਵੀਰੇ ਨੇ ਗੱਲ ਕੀਤਾ ਨਾ ਵੀ ਮਿਹਨਤ ਕਿਸੇ ਦੀ ਆ, ਮਸ਼ਹੂਰੀ ਕਿਸੇ ਦੀ ਆ ਨਾ, ਤੇ ਮਿਹਨਤ ਬਾਈ ਉਹਨਾਂ ਦੀ ਆ, ਤੁਹਾਡੀ ਮਿਹਨਤ ਆ ਜਿਹੜਾ ਗਰਾਊਂਡ ਤੇ। ਤੇ ਮੈਂ ਤਾਂ ਪ੍ਰਿੰਟ ਮੀਡੀਆ ਨੂੰ ਵੀ ਕਹੂੰਗਾ ਵੀ ਤੁਸੀਂ ਜਿਵੇਂ ਤੁਸੀਂ ਡਿਜੀਟਲ ਮੀਡੀਆ ਆ ਕੇ ਕਵਰ ਕਰਦੇ ਹੋ, ਪ੍ਰਿੰਟ ਮੀਡੀਆ ਨੂੰ ਵੀ ਆਉਣਾ ਚਾਹੀਦਾ। ਜਿਹੜਾ ਤੁਸੀਂ ਆਪਦੀ ਕਲਮ ਨਾਲ ਖਬਰਾਂ ਲਿਖਦੇ ਹੋ ਨਾ, ਤੁਸੀਂ ਜਦੋਂ ਵਿੱਚ ਜਾਓਗੇ ਫਿਰ ਤੁਹਾਡੀ ਖਬਰ 'ਚ ਜਾਨ ਪਊਗੀ, ਕਿਉਂਕਿ ਲੋਕਾਂ ਦੀ ਦਰਦ ਅਸੀਂ ਦੇਖੇ ਨੇ ਅੱਜ। ਤੇ ਉੱਥੇ ਬਈ ਇੰਨੇ ਮਾੜੇ ਹਾਲਾਤ ਨੇ, ਇੰਨੇ ਮਾੜੇ ਹਾਲਾਤ ਨੇ, ਤੇ ਮਤਲਬ ਮੈਂ ਸਮਝ ਨਹੀਂ ਆਉਂਦੀ ਵੀ ਕਿਵੇਂ ਉਹਨਾਂ ਹਾਲਾਤਾਂ ਨੂੰ ਐਕਸਪਲੇਨ ਕਰੀਏ। ਪਰ ਮੈਂ ਆਪਣੇ ਵੱਲੋਂ ਸਾਰੇ ਸਾਡੇ ਸੱਜਣਾਂ ਨੇ ਜਿਨ੍ਹਾਂ ਨੇ ਸੇਵਾ ਭੇਜੀ ਆ ਦੇਸ਼ਾਂ ਵਿਦੇਸ਼ਾਂ ਤੋਂ, ਸੌ ਸੌ ਰੁਪਈਆ, ਪੰਜਾਹ ਪੰਜਾਹ ਰੁਪਈਏ ਵੀ ਬਾਈ, ਦਸ ਦਸ ਰੁਪਈਏ ਵੀ ਸਾਡੇ ਕੋਲ ਆਇਆ, ਕਿਉਂਕਿ ਮੰਨ ਲਓ ਵੀ ਅਸੀਂ ਦਸ ਪੰਜ ਜਾਣੇ ਪੰਜਾਹ ਪੰਜਾਹ ਹਜ਼ਾਰ ਪਾ ਕੇ ਲੈ ਆਉਂਦੇ ਆ ਨਾ, ਉਸ ਉਹ ਉਹ ਸੇਵਾ ਚਲੋ ਠੀਕ ਆ ਵੀ ਪੰਜ ਜਣ ਦੀ ਆ, ਪਰ ਇਹ ਸੇਵਾ ਇੱਕ ਸੰਗਤੀ ਰੂਪ 'ਚ ਸੰਗਤ ਦਾ ਪੈਸਾ ਆ ਤੇ ਸੰਗਤ ਤੱਕ ਸੰਗਤ ਦੇ ਯੋਧਿਆਂ ਨੇ ਮਤਲਬ ਭੇਜਿਆ। ਇਸ ਚੀਜ਼ ਸਾਨੂੰ ਬਹੁਤ ਸੈਟੀਸਫੈਕਸ਼ਨ।
ਪਰ ਇਹਦੇ ਤੇ ਠੱਪਾ ਲੱਗਣਾ ਤਾਂ ਦੁੱਖ ਦੀ ਗੱਲ ਹੈ। ਇਹ ਤਾਂ ਚਲੋ ਬਾਈ ਹੋਰੇ ਕੋਲ ਕੋਲੇ ਸੀ, ਪਤਾ ਲੱਗ ਗਿਆ ਕਿ ਮੰਤਰੀ ਸਾਹਿਬ ਨੇ ਆਪਦਾ ਠੱਪਾ ਲਾਤਾ, ਕੀ ਪਤਾ ਹੋਰ ਕਿੰਨੀਆਂ ਸੇਵਾਵਾਂ ਤੇ ਠੱਪਾ ਹੀ ਆਮ ਆਦਮੀ ਪਾਰਟੀ ਆਪਦਾ ਲਾਈ ਜਾਂਦੀ ਹੋਵੇ।
ਲਾ ਲੈਣ ਦੋ ਬਾਈ, ਜਿੰਨਾ ਮਰਜ਼ੀ ਲਾ ਲੈਣ ਦੋ, ਇੱਥੇ ਲਾ ਲਓਗੇ। ਉਹ ਜਿਵੇਂ ਕਹ ਲਓ ਵੀ ਇਹਨਾਂ ਦਾ ਕੈਮਰਾ, ਇਹਨਾਂ ਦੇ ਰਿਪੋਰਟਰ ਜਿਹੜੇ ਹੈਗੇ ਨੇ ਉਹ ਹਨਾ, ਪਰ ਉਹਦੀ ਕਚਹਿਰੀ 'ਚ ਠੱਪਾ ਕਿਹਦਾ ਲਾਉਂਗੇ? ਉਹਦੀ ਕਚਹਿਰੀ 'ਚ ਠੱਪਾ ਜਿਹੜੇ ਕੈਨੇਡਾ 'ਚੋਂ ਟਰੱਕ ਚਲਾਉਂਦੇ ਨੇ, ਜਿਹੜੇ ਸ਼ਿਫਟਾਂ ਲਾ ਕੇ ਜਿਨ੍ਹਾਂ ਨੇ ਸੇਵਾ ਭੇਜੀ ਆ ਸਾਡੇ ਪਿੰਡੋਂ, ਜਿਨ੍ਹਾਂ ਨੇ ਸੌ ਰੁਪਈਆ, ਪੰਜ ਸੌ ਰੁਪਈਆ ਹਨਾ, ਫੈਕਟਰੀਆਂ 'ਚ ਜਾ ਕੇ ਉਹਨਾਂ ਨੇ ਸੇਵਾ ਭੇਜੀ ਆ ਹਨਾ, ਤੇ ਉਹਨਾਂ ਨੇ ਉਹਦੀ ਆਪਦੀ ਦਰਗਾਹ, ਜਿਵੇਂ ਤੂੰ ਕਿਹਾ ਪਿਓ ਦੇ ਵੀਰੇ ਲੈ ਕੇ ਆਇਆ ਨਾ, ਤੇ ਉਹ ਸੇਵਾ ਆਈ ਆ, ਫਿਰ ਇਹਨਾਂ ਨੇ ਵਰਤਾ ਕੇ ਆਂਦੀ ਆ। ਇਹਨਾਂ ਨੇ ਕਿਹੜਾ ਇਲੈਕਸ਼ਨ ਲੜਨੀ ਆ ਬਾਈ, ਜਾਂ ਹਜੇ ਆਪਾਂ ਕਿਹੜਾ ਕੋਈ ਇਲੈਕਸ਼ਨ ਲੜਨੀ ਆ, ਤੇ ਆ ਸਾਡਾ ਤਾਂ ਉਹ ਏਰੀਆ ਵੀ ਕਿੱਥੇ ਆ, ਥੋੜ੍ਹਾ ਲੜਨੀ ਆ ਨਾ। ਗੱਲ ਕੀ ਹੈ ਵੀ ਇਹ ਇੱਕ ਸੇਵਾ, ਇਹ ਜਜ਼ਬਾਤ ਆ, ਇਹ ਸਾਡੇ ਦਸ਼ਮੇਸ਼ ਪਿਤਾ ਦੀ ਕੌਮ ਆ, ਤੇ ਜਿਹਨੇ ਸਾਡੀ ਕੌਮ ਤੇ ਭੀੜ ਪਈ ਆ ਵੀ ਡਟ ਕੇ ਚਟਾਨ ਵਾਂਗ ਖੜਿਆ। ਪਰ ਹਾਲਾਤ ਦੀ ਜੇ ਗੱਲ ਕਰੀਏ ਵੀ ਮੈਂ ਕਹਿੰਦਾ ਵੀ ਸਮੁੰਦਰ ਵੀ ਦੇਖਣ ਨੂੰ ਕਿਤੇ ਸੋਹਣਾ ਲੱਗਦਾ ਹੋਊਗਾ, ਵੀ ਇਹ ਸਮੁੰਦਰ ਤੋਂ ਵੀ ਭੈੜਾ ਮੰਜ਼ਰ, ਤਬਾਹੀ। ਤੇ ਬਾਈ ਤੁਸੀਂ ਇਹ ਦੇਖੋ ਵੀ ਆਪਾਂ ਘਰੇ ਸਾਰੇ ਜਾਣੇ ਵਾਸ਼ਰੂਮ ਯੂਜ਼ ਕਰਦੇ ਆ, ਜੇ ਸਾਡੇ ਘਰ ਦੀ ਫਲੱਸ਼ ਚੋਕ ਹੋ ਜਵੇ ਆਪਾਂ ਜਾਂਦੇ ਨਹੀਂ ਹਨਾ, ਵੀ ਜਾ ਨਹੀਂ ਸਕਦੇ, ਤੇ ਇੱਥੇ ਕਿੰਨੇ ਘਰਾਂ ਦਾ ਸਿਸਟਮ ਹੀ ਚੋਕ ਹੋ ਗਿਆ, ਕਿੰਨੇ ਘਰਾਂ ਦਾ ਬਾਈ ਰੋਟੀ ਪਾਣੀ, ਅੱਛਾ ਨਿਉਆਂ 'ਚ ਪਾਣੀ ਜਾ ਰਿਹਾ ਬਾਈ ਹਨਾ, ਉੱਥੇ ਰੂੜੀਆਂ, ਉੱਥੇ ਭੈਣਾਂ ਸਾਡੀ ਜਿਹੜੀ ਬਾਈ ਅਸੀਂ ਅੱਜ ਮੈਡੀਕਲ ਕਿੱਟ ਆ ਜਿਸ ਸੈਨੀਟਰੀ ਪੈਡਸ ਦੇ ਕੇ ਹਨਾ, ਚਲੋ ਠੀਕ ਹੈ ਕਿ ਹਨਾ ਇੱਕ ਸ਼ਰਮ ਹੁੰਦੀ ਆ ਨਾ, ਪਰ ਬਾਈ ਰੋਮਨ ਬਾਈ ਗਿਆ ਵਾ ਸੀ, ਭੈਣਾਂ ਨੇ, ਬੀਬੀਆਂ ਨੇ, ਸਿਆਣੀ ਬੀਬੀਆਂ ਆ ਕੇ ਉਹਨਾਂ ਨੇ ਮੰਗ ਕੇ ਬੇਟੇ ਸਾਨੂੰ ਲੇਡੀਜ਼ ਵਾਲਾ ਸਮਾਨ ਦੇ ਦਿਓ ਹਨਾ, ਮਤਲਬ ਸਾਨੂੰ ਇਸ ਅੱਛਾ ਪੁੱਤ ਸਾਨੂੰ ਪਲਾਸ ਵੀ ਦੇ ਦਿਓ, ਪੁੱਤ ਓਡੋਮੋਸ ਹੈਗੀ ਹੈ ਸਾਡੇ ਕੋਲ, ਮਤਲਬ ਜਿਹੜੀ ਅਸੀਂ ਕਿਟਸ ਲੈ ਕੇ ਆਏ ਆ ਨਾ, ਸਾਨੂੰ ਐਂ ਲੱਗਿਆ ਵੀ ਖਾਣ ਵਾਲੀ ਵੀ ਜ਼ਰੂਰੀ ਆ, ਪਰ ਉਹ ਕਿਟਸ ਵੀ ਉਹੀ ਵੀ ਬਾਈ ਨੀਅਤ ਸਾਫ਼ ਸੀ ਵੀ ਜਿੰਨਾ ਮਰਜ਼ੀ ਇਹ ਗੱਲ, ਠੱਪਾ ਤਾਂ ਪ੍ਰਮਾਤਮਾ ਨੇ ਲਾਉਣਾ, ਠੱਪਾ ਸੰਗਤ ਲਾਉਣਾ, ਸੰਗਤ ਨੂੰ ਦਰਜਾ ਗੁਰੂ ਨੇ ਆਪਣੇ ਤੋਂ ਵੱਡਾ ਦਿੱਤਾ ਹੋਇਆ ਵਾ। ਤੇ ਸਾਨੂੰ ਬਹੁਤ satisfaction R N B team ਦਾ, ਸਤਲੁਜ ਮਿਸਲ ਦਾ, ਤੇ ਬਾਈ ਰੋਮਨ ਉਹਨਾਂ ਦਾ, ਸਾਰੀ ਟੀਮ ਦਾ, ਕੁਲਦੀਪ ਬਾਈ ਨੂੰ, ਸਾਰਿਆਂ ਦਾ।
ਮੇਰੇ ਵੱਲੋਂ, ਕਿਉਂਕਿ ਇਹ ਸੇਵਾ ਤਾਂ ਸਿਰਫ ਦਾਸ ਇੱਕ ਸੇਵਾਦਾਰ ਸੀਗਾ, ਇਹਦੇ ਪਿੱਛੇ ਸੇਵਾ ਕਰਨ ਵਾਲੇ ਜਿਹਨਾਂ ਲੱਖਾਂ ਰੁਪਈਆ ਭੇਜੇ ਨੇ ਉਹ ਦੇਸ਼ਾਂ ਵਿਦੇਸ਼ਾਂ 'ਚ ਇੱਥੋਂ ਸਾਡੇ ਸੰਗਤ ਉਹਨਾਂ ਦਾ ਵਾ, ਉਹਨਾਂ ਵੱਲੋਂ ਤੁਹਾਡਾ ਧੰਨਵਾਦ ਕਿ ਤੁਸੀਂ ਉਹਨਾਂ ਸਾਰਿਆਂ ਦੀ ਮਤਲਬ ਨੇਕ ਕਮਾਈ ਚੋਂ ਦਸਵੰਧ ਤੁਸੀਂ ਐਨ ਸੰਗਤ ਦੇ ਘਰ ਘਰ ਤੱਕ ਪਹੁੰਚਾਉਣ ਸਾਡੀ ਮਦਦ ਕੀਤੀ, ਤੁਹਾਡਾ ਬਹੁਤ ਧੰਨਵਾਦ।
ਬਾਈ ਇੱਕ ਇੱਕ ਹਾਂ ਇੱਕ ਦੱਸ ਦਿਓ ਵੀ ਜਿਹੜੇ ਆਉਣਾ ਚਾਹੁੰਦੇ ਨੇ ਸੇਵਾ ਲੈ ਕੇ, ਉਹਨਾਂ ਦੇ ਲਈ ਖਾਸ ਕੋਈ ਹਦਾਇਤ ਕੋਈ ਉਹਨਾਂ ਨੂੰ, ਕਿਉਂਕਿ ਸਾਨੂੰ ਵੀ ਫੋਨ ਕਾਲਸ ਬਹੁਤ ਆ ਰਹੇ ਨੇ, ਬਾਈ ਕਿਵੇਂ ਆਈਏ, ਬਾਈ ਕਿੱਥੇ ਆਈਏ, ਕਿੱਥੇ, ਪਰ ਇੱਥੇ ਜਾ ਕੇ ਜਦੋਂ ਹਾਲਾਤ ਦੇਖਦੇ ਹਾਂ ਸ਼ਾਇਦ ਵੰਡਣਾ ਬਹੁਤ ਜ਼ਿਆਦਾ ਮੁਸ਼ਕਿਲ। ਹਰ ਕੋਈ ਇਹ ਕਹਿੰਦਾ ਕਿ ਯਾਰ ਘਰਾਂ ਤੱਕ ਜਾਈਏ ਇੱਦਾਂ, ਮਤਲਬ ਉਹਨਾਂ ਲਈ ਕੋਈ, ਕਿਉਂਕਿ ਤੁਸੀਂ ਤਾਂ ਹਰ ਰੋਜ਼ ਇੱਥੇ ਫਿਰਦੇ ਹੋ, ਉਹਨਾਂ ਲਈ ਜ਼ਰੂਰ ਦਿਖਾ ਸਕਦਾ ਇੱਦਾਂ
ਬਾਈ ਜੀ ਪਹਿਲੀ ਗੱਲ ਤਾਂ ਜਿਹੜੇ ਵੀਰ ਵੀ ਸੇਵਾ ਲੈ ਕੇ ਆ ਰਹੇ ਨੇ, ਜੋ ਵੀ ਵੀਰ ਸੇਵਾ ਲੈ ਕੇ ਆ ਰਿਹਾ ਬਾਈ, ਪਹਿਲੀ ਗੱਲ ਤਾਂ ਆਪਦਾ ਕਿਸ਼ਤੀ ਦਾ ਪ੍ਰਬੰਧ ਕਰਕੇ ਲੈ ਕੇ ਆਓ। ਇਹ ਨਾ ਹੋਵੇ ਵੀ ਤੁਸੀਂ ਸੜਕਾਂ ਤੇ ਸੱਟ ਕੇ ਜਾ ਵੜੋ ਜਾਂ ਤੁਸੀਂ ਉੱਥੇ ਸੱਟ ਦੋ, ਤੁਹਾਡਾ ਸਮਾਨ ਖਰਾਬ ਹੋਵੇ। ਭਾਈ ਆਪਦੀ ਬੋਟ ਦਾ ਬੋਟ ਦਾ ਆਪਦਾ ਪ੍ਰਬੰਧ ਕਰਕੇ ਆਓ, ਫੇਰ ਤੁਸੀਂ ਸੇਵਾ ਲੈ ਕੇ ਆਓ, ਲੋੜਵੰਦ ਹੈਗੇ ਆ। ਦੂਸਰੀ ਗੱਲ ਬਾਈ, ਅਸੀਂ ਮਿਸਲ ਸਤਲੁਜ ਦੇ ਨਾਲ ਜਿਹੜਾ ਇਹਦੇ ਕੈਂਪ ਲੱਗਾ ਸੀ ਉਹਨਾਂ ਦੇ ਨਾਲ ਸੇਵਾ ਕਰ ਰਹੇ ਹਾਂ। ਸਾਡੇ ਜਿਹੜੇ ਆ ਮਿਸਲ ਸਤਲੁਜ ਦੇ ਪ੍ਰਧਾਨ ਅਜੇਪਾਲ ਸਿੰਘ ਜੀ ਬਰਾੜ ਤੇ ਬਾਈ ਦਵਿੰਦਰ ਸਿੰਘ ਜੀ ਸੇਖੋ, ਬਾਈ ਗੁਰਬੀਰ ਸਿੰਘ ਜੀ ਬੱਬੂ, ਇਹ ਪਹਿਲੇ ਦਿਨ ਤੋਂ ਇਹਨਾਂ ਨਾਲ ਡਟ ਕੇ ਅਸੀਂ ਖੜੇ ਆ। ਇਹਨਾਂ ਨੇ ਇੱਥੋਂ ਤੱਕ ਅਸੀਂ ਟੀਚਾ ਮੰਨਿਆ ਸੀਗਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਇਹ ਪਾਣੀ ਥੱਲੇ ਉਤਰੂਗਾ ਤੇ ਜਿਹੜੇ ਇਹ ਲੋਕ ਆ, ਇਹਨਾਂ ਦਾ ਮੰਡ ਦਾ ਏਰੀਆ ਜਿਹੜਾ ਉਹ ਫਸਲਾਂ ਸੀ ਹਨਾ, ਉਹ ਅਸੀਂ ਕਿਰਾਇਆ ਲਾ ਕੇ ਇਹਨਾਂ ਨੂੰ ਜ਼ਮੀਨਾਂ ਵੀ ਬਣਾ ਕੇ ਜਾਵਾਂਗੇ। ਅਸੀਂ ਪੰਜਾਬੀਆਂ ਨੂੰ ਕਹਿੰਦੇ ਆ ਵੀ ਇਹ ਬਣਾ ਕੇ ਵੀ ਦੇਣੀ ਆ ਆਪਾਂ। ਭਾਈ ਆਪਦਾ ਉਹਨਾਂ ਕ ਦਸਵੰਧ ਜੋੜ ਕੇ ਬਚਾ ਕੇ ਰੱਖਿਓ
ਬਚਾ ਕੇ ਰੱਖਿਓ।
ਬਚਾ ਕੇ ਰੱਖੋ, ਬਾਅਦ ਚੋਂ ਲੋੜ।
ਵੀ ਇਹ ਸਭ ਤੋਂ ਪਹਿਲਾਂ ਬਾਈ ਹੁਣ ਪਾਣੀ ਵਗ ਰਿਹਾ, ਹੁਣ ਲਗਾਤਾਰ ਪਾਣੀ ਵਗ ਰਿਹਾ, ਇਹ ਪਾਣੀ ਖੜਨਾ, ਜਦੋਂ ਖੜਿਆ ਤੇ ਇਹਦੇ ਵਿੱਚੋਂ ਭੜਾਸ ਉੱਡਣੀ ਆ, ਇਹਦੇ ਵਿੱਚੋਂ ਜਦੋਂ ਹੱਜ ਬਿਮਾਰੀ ਨੇ ਜਨਮ ਲੈਣਾ, ਤੇ ਜਦੋਂ ਇਹ ਪਾਣੀ ਥੱਲੇ ਉਤਰਿਆ ਤੇ ਉਦੋਂ ਤੁਹਾਨੂੰ ਤਬਾਹੀ ਦਾ ਮੰਜ਼ਰ ਦਿਖਣਾ, ਉਹ ਤਬਾਹੀ ਦਾ ਮੰਜ਼ਰ ਦਿਖਣਾ।
ਬਿਮਾਰੀਆਂ ਨੇ ਜਨਮ ਲੈਣਾ।
ਤੇ ਉਹ ਤਬਾਹੀ ਦੇ ਮੰਜ਼ਰ ਨੂੰ ਆਪਾਂ ਸਾਫ਼ ਕਰਨ ਦੇ ਵਾਸਤੇ, ਉਹਨੂੰ ਆਪਾਂ ਜ਼ਮੀਨਾਂ ਨੂੰ ਆਬਾਦ ਕਰਨ ਵਾਸਤੇ ਬਾਈ ਜੀ ਤੁਸੀਂ ਆਪਣੇ ਜਿਹੜੀ ਦਸਵੰਧ ਆ ਉਹ ਦਸਵੰਧ ਬਚਾ ਕੇ ਰੱਖਿਓ, ਕਿਉਂਕਿ ਇੱਥੇ ਆਪਾਂ ਨੂੰ ਰੇਤਾ ਵੀ ਕੱਢਣੀ ਪੈਣੀ ਹੈ, ਇੱਥੇ ਮਿੱਟੀ ਵੀ ਕੱਢਣੀ ਪੈਣੀ ਆ, ਕਿਉਂਕਿ ਸਰਕਾਰਾਂ ਨੇ ਕੁਛ ਨਹੀਂ ਕਰਨਾ। ਸਰਕਾਰਾਂ ਤੇ ਜੇ ਇੱਥੋਂ ਆਪਾਂ ਰੇਤਾ ਦਾ ਬੱਠਲ ਚੱਕ ਕੇ ਆਪਾਂ ਕਿਤੇ ਘਰੇ ਲਾ ਲਈਏ ਤੇ ਪਰਚਾ ਹੋ ਜਾਂਦਾ, ਤੇ ਉਹ ਅਸੀਂ ਸਾਫ਼ ਕਰਕੇ ਤੇ ਇਹਨਾਂ ਨੂੰ ਜ਼ਮੀਨਾਂ ਆਬਾਦ ਕਰਕੇ ਦੇਣੀਆਂ। ਜੋ ਵੀ ਕੁਛ ਹੋਇਆ, ਜਿੰਨਾ ਵੀ ਕੁਛ ਹੋਇਆ, ਚਲੋ ਹੋ ਗਿਆ। ਅਸੀਂ ਤਿੰਨ ਚਾਰ ਦਿਨ ਹੋ ਗਏ Laljit Singh ਭੁੱਲਰ ਜੀ ਮਿਲੇ ਸੀ, ਅਸੀਂ ਉੱਥੇ ਵੀ ਮਿਲੇ ਸੀ ਕਿ ਮੰਤਰੀ ਸਾਹਿਬ ਕੀ ਹਾਲ ਹੈ ਜੀ, ਹੋ ਠੀਕ ਹੋ ਜੀ, ਵਧੀਆ ਬੁਲਾਇਆ ਇਹਨੂੰ, ਉੱਡ ਕੇ ਬੁਲਾਇਆ। ਅਸੀਂ ਉਹ ਚੀਜ਼ ਤੋਂ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ, ਅਸੀਂ ਕੋਈ ਵਿਰੋਧੀ ਨਹੀਂ ਹੈਗੇ, ਨਾ ਅਸੀਂ ਪਾਰਟੀ, ਅਸੀਂ ਤਾਂ ਸਰਕਾਰਾਂ ਹੀ ਇਹਨਾਂ ਨੂੰ ਵੋਟਾਂ ਪਾਈਆਂ ਸੀਗੀਆਂ, ਅਸੀਂ ਵਿਰੋਧੀ ਨਹੀਂ ਹੈਗੇਗੇ। ਪਰ ਅੱਜ ਵਾਲਾ ਜਿਹੜਾ ਮੰਜ਼ਰ ਦੇਖ ਕੇ ਬਾਈ ਬੜਾ ਦੁੱਖ ਹੋਇਆ, ਬਹੁਤ ਦੁੱਖ ਹੋਇਆ। ਇਹ ਉਹ ਗੱਲ ਨਹੀਂ ਹੋਣੀ ਚਾਹੀਦੀ ਗੀ। ਮੈਂ ਵਾਰ-ਵਾਰ ਕਹਿੰਦਾ ਵੀ ਪੈਸਾ ਸੰਗਤ ਦਾ, ਮਸ਼ਹੂਰੀ ਦਿੱਲੀ ਵਾਲਿਆਂ ਦੀ, ਐਡ ਦਿੱਲੀ ਐਂਡ ਕੰਪਨੀ ਦੀ, ਇਹ ਚੀਜ਼ ਨਹੀਂ ਹੋਣੀ ਚਾਹੀਦੀ। ਪੰਜਾਬ ਗੁਰੂਆਂ ਦੇ ਨਾਂ ਤੇ ਵਾਸਤਾ, ਪੰਜਾਬ ਨੇ, ਪੰਜਾਬੀਅਤ ਨੇ ਹਰੇਕ ਵਾਰੀ ਜਿੱਥੇ ਵੀ ਕੋਈ ਗੱਲ ਹੋਈ ਆ ਪੰਜਾਬੀਆਂ ਦੀ ਬਾਂਹ ਫੜੀ ਆ, ਪੰਜਾਬੀਆਂ ਦੇ ਨਾਲ। ਬਾਈ ਆਪਾਂ ਲੱਖ ਲੱਖ ਵਾਰ ਸ਼ੁਕਰ ਕਰੀਏ ਪ੍ਰਮਾਤਮਾ ਦਾ ਜਿਹਨੇ ਆਪਾਂ ਨੂੰ ਪੰਜਾਬ ਦੇ ਵਿੱਚ ਜਨਮ ਦਿੱਤਾ, ਇੱਥੇ ਜੰਮੇ ਆਪਾਂ ਬਈ। ਨਹੀਂ ਤਾਂ ਦੂਜੇ ਸਟੇਟਾਂ ਵਿੱਚ ਦੇਖੋ, ਦੂਜੇ ਰਾਜਾਂ ਵਿੱਚ ਦੇਖੋ, ਉੱਥੇ ਵੀ ਸਾਡੇ ਸਿੱਖ ਹੀ ਮਦਦ ਲੈ ਕੇ ਪਹੁੰਚਦੇ ਆ, ਹੋਰ ਕੋਈ ਨਹੀਂ ਪਹੁੰਚਦਾਗਾ। ਸਾਰਿਆਂ ਨੂੰ ਕਹਿੰਦੇ ਆ ਵੀ ਇਹ ਜਿਹੜੀ ਆਪਣੀ ਹੜ੍ਹਾਂ ਦੀ ਪੀੜਾ, ਇਹਨੂੰ ਆਪਾਂ ਰਲ ਮਿਲ ਕੇ ਨਜਿੱਠੀਏ ਜੀ।
ਸਾਡੇ ਬਈ ਨਾ ਉੱਥੇ ਸਸਰਾਲੀ ਸਾਡੇ ਬੰਨ ਆ ਜੀ, ਉੱਥੇ ਪ੍ਰੋਬਲਮ ਆ ਰਹੀ ਹੈ। ਤੁਸੀਂ ਦੇਖੋ ਨਲਾਇਕੀ ਦੇਖੋ, ਪਤਾ ਵਾ ਵੀ ਅੱਠ ਪੰਜ ਸੱਤ ਦਿਨ ਤੋਂ ਵੀ ਉਹ ਨਾ ਮਤਲਬ ਲੋਕ ਸਾਡੇ ਉੱਥੇ ਅੰਗਰੇਜ਼ ਬਾਈ ਹੋਣੀ ਨੇ ਗੜੀ ਤੋਗੜ ਤੋਂ ਅਸੀਂ ਜਾ ਕੇ ਉਹਨਾਂ ਕੋਲ ਨਾ, ਉਹਨਾਂ ਦੇ ਬਾਈ ਜਿਵੇਂ ਦਰਿਆ ਐਂ ਵਗ ਰਿਹਾ ਨਾ ਤੇ ਐਂ ਜ਼ਮੀਨਾਂ ਨੇ ਬਾਈ ਉਹਨਾਂ ਦੇ ਐਸ ਲੋਟ ਅੱਠ ਅੱਠ ਕਿੱਲੇ ਲਾਮ ਤੇ ਮਤਲਬ ਪੰਜਾਹ ਪੰਜਾਹ ਸੱਤਰ ਸੱਤਰ ਕਿੱਲੇ ਇੱਕ ਇੱਕ ਪਰਿਵਾਰ ਦੇ ਬਾਈ ਹੜ ਗਏ। ਇੱਕ ਤਾਂ ਉਹਨਾਂ ਵੀ ਝੋਨਾ ਡੁੱਬ ਗਿਆ, ਬਾਅਦ ਚੋਂ ਬਾਹਰੂਗਾ ਵੀ ਉਹ ਦਰਿਆ ਨੇ ਐਂ ਭੰਨ ਭੰਨ ਕੇ ਬਾਈ ਜ਼ਮੀਨ ਹੜਾ ਕੇ ਲੈ ਗਿਆ ਸਾਡੇ ਅੰਗਰੇਜ਼ ਬਾਈ ਉਹਨਾਂ ਦੇ ਨਾ। ਵੀ ਸਰਕਾਰ ਨੂੰ ਅੱਜ ਹੁਣ ਮੈਨੂੰ ਪਤਾ ਲੱਗਿਆ, ਫੋਨ ਆਇਆ, ਕਹਿੰਦੇ ਵੀ ਸਰਕਾਰ ਪਹਿਲਾਂ ਜਿਹੜਾ ਧੂਸੀ ਬੰਨ੍ਹ ਉਹਨੂੰ ਮੰਨਦੀ ਹੈ ਵੀ ਹਜੇ ਤਾਂ ਪਾਣੀ ਦੂਰ ਆ, ਜਿਹੜੀ ਵਿੱਚ ਵਾਲੀ ਜ਼ਮੀਨਾਂ ਨੇ ਉਹਨਾਂ ਨੂੰ ਗਿਣਤੀ 'ਚ ਨਹੀਂ, ਹਾਲਾਂਕਿ ਉਹਨਾਂ ਦੀ ਮਾਲਕੀਆਂ ਨੇ, ਉਹਨੂੰ ਗਿਣਤੀ ਨਹੀਂ ਮੰਨ ਰਹੇ। ਅੱਜ ਸਾਨੂੰ ਫੋਨ ਆਇਆ ਵੀ ਉਹ ਜਿਹੜਾ ਦਰਿਆ ਐ ਪਾੜ ਕਰਦਾ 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 ਬੰਨ੍ਹ ਦੇ ਕੋਲ ਆ ਗਿਆ। ਰੱਬ ਨਾ ਕਰੇ ਸੱਚਾ ਪਾਤਸ਼ਾਹ, ਇਹੋ ਜਿਹਾ ਮੇਰਾ ਮੈਂ ਜ਼ਬਾਨ ਤੇ ਵੀ ਸ਼ਬਦ ਨਹੀਂ ਲਿਆਉਣਾ ਚਾਹੁੰਦਾ, ਰੱਬ ਨਾ ਕਰੇ ਕੋਈ ਮਾੜੀ ਜਿਹੀ ਵੀ ਉੱਥੇ ਉੱਨੀ ਇੱਕੀ ਹੋ ਗਈ ਬਾਈ ਉਹ ਸਾਰਾ ਏਰੀਆ ਡੁੱਬ ਜੂਗਾ ਹਨਾ। ਹੁਣ ਤਾਂ ਦਰਿਆ ਵਾਲੇ ਹੋਏ ਨੇ। ਗੱਲ ਕੀ ਹੈ ਵੀ ਸੱਤ ਅੱਠ ਦਿਨ ਤੋਂ ਉੱਥੇ ਆਉਂਦੇ ਨੇ, ਫੋਟੋਆਂ ਕਰਾਉਂਦੇ ਨੇ ਤੇ ਪੰਦਰਾਂ ਪੱਚੀ ਪੱਚੀ ਤੀਹ ਤੀਹ ਪੈਂਤੀ ਪੈਂਤੀ ਜਣੇ ਆਉਂਦੇ ਨੇ ਤੇ ਕਰਾ ਕੇ ਤੇ ਉਹ ਫਿਰ ਆਏ ਫੋਟੋਆਂ ਕਰਾ ਕੇ ਜਾ ਵੜਦੇ ਨੇ। ਤੁਸੀਂ ਐਫਰਟ ਕੀ ਕਰ ਰਹੇ ਹੋ? ਤੁਸੀਂ ਸਰਕਾਰ ਚੋਂ ਉੱਥੇ ਸੱਤ ਅੱਠ ਟਿੱਪਰ ਉਹ ਸਿੱਟਤੇ ਉਹਦੇ ਪੱਥਰਾਂ ਦੇ, ਤੁਸੀਂ ਐਫਰਟ ਕੀ ਕਰ ਰਹੇ ਹੋ? ਤੁਸੀਂ ਫੋਟੋਆਂ ਕਰਾ ਕੇ ਆ ਗਏ, ਜਾਇਜ਼ਾ ਲੈ ਕੇ ਚਲ ਗਏ। ਜਾਇਜ਼ੇ ਨੂੰ ਬਾਈ ਤੁਸੀਂ ਉੱਥੇ ਕੀ ਸਰਕਸ ਚੱਲਦੀ ਆ ਜਾਂ ਉੱਥੇ ਕੀ ਕੋਈ ਕੀ ਕੀ ਦੇਖ ਰਹੇ ਹੋ ਤੁਸੀਂ? ਵੀ ਤੁਸੀਂ ਜੇ ਆਏ ਹੋ ਡੇਲੀ, ਜਦੋਂ ਤੁਸੀਂ ਆਏ, ਫੋਰ ਐਗਜ਼ਾਮਪਲ ਅਸੀਂ ਕੱਲ੍ਹ ਗਏ ਸੇਵਾ ਲੈ ਕੇ, ਅਸੀਂ ਸੇਵਾ ਲੈ ਕੇ ਗਏ ਤੇ ਸੰਗਤ ਸੇ ਅਸੀਂ ਡੀਜ਼ਲ ਦੀ ਸੇਵਾ ਵੀ ਕਰਕੇ ਉੱਥੇ ਨਾ, ਤੇ ਤੁਸੀਂ ਬਾਈ ਕੀ ਐਫਰਟ, ਤੁਸੀਂ ਸਰਕਾਰ ਚੋਂ ਤੁਹਾਡੀ ਤਾਂ ਚੁਟਕੀ ਮਾਰੇ ਤੇ ਦਿਨ ਤੇ ਰਾਤ ਹੋ ਜਾਣਾ। ਤੇ ਬਾਈ ਲੋਕਾਂ ਨੇ ਵਿਚਾਰਾ ਕੀ ਕੀਤਾ ਉੱਥੇ, ਲੋਕਾਂ ਦੀ ਤਾਂ ਜ਼ਮੀਨ ਹੜ ਗਈ, ਸਾਡੇ ਗੜੀ ਤੋਗੜ ਸਾਡੇ ਕਿਸਾਨਾਂ ਦੀ ਜ਼ਮੀਨ ਹੜ ਗਈ ਐ, ਤੇ ਸਰਕਾਰ ਦੇ ਉੱਥੇ ਦਰਿਆ 'ਚ ਬੂਟੇ ਲਾਏ ਹੋਏ ਨੇ। ਅਖੇ ਡੀਐਫਐਸਸੀ ਬੂਟਿਆਂ ਦੀ ਮਨਜ਼ੂਰੀ ਨਹੀਂ ਦਿੰਦਾ, ਉਹ ਕਹਿੰਦੇ ਬੂਟੇ ਵੱਢ ਕੇ ਵੀ ਅਸੀਂ ਐ ਸਿੱਟ ਦਿੰਦੇ ਹਾਂ ਤਾਂ ਕਿ ਦਰਿਆ ਦਾ ਅਸੀਂ ਨੱਕਾ ਮੋੜਦੀ ਹੈ ਨਾ। ਤੇ ਮਜਬੂਰੀ ਜਾ ਕੇ ਬਾਅਦ ਚੋਂ ਨੇੜੇ ਨੇੜੇ ਬੂਟੇ ਵੱਢਣ ਦੀ ਦਿੱਤੀ, ਪਰ ਜਿੱਥੇ ਪਰਲੇ ਪਾਸੇ ਗੜੀ ਤੋਗੜ ਵਾਲੇ ਜਾਂ ਸਾਡੇ ਉੱਥੇ ਪਿੰਡਾਂ ਦੀ ਗੌਂਸਗੜ੍ਹ ਵਾਲੇ ਸੱਜਣ ਬੈਠੇ ਨੇ, ਪਰ ਬਾਈ ਉਹ ਉਹਨਾਂ ਹਾਲਾਤ ਕੱਲ੍ਹ ਬਹੁਤ ਬੁਰਾ ਹਾਲ ਸੀ। ਉੱਥੇ ਇੱਕ ਸਿਆਣੇ ਬੰਦੇ ਨੇ ਗੱਲ ਕਹੀ, ਕਹਿੰਦਾ ਪੁੱਤ ਇਹ ਤਾਂ ਤਬਾਹੀ ਹੋਣੀ ਸੀ। ਮੈਂ ਕਿਹਾ ਬਾਪੂ ਜੀ ਕਾਹਦੇ? ਕਹਿੰਦਾ ਕਿਉਂਕਿ ਰਾਤ ਨੂੰ ਕੁਦਰਤ ਕਾਇਨਾਤ ਸੌਂ ਜਾਂਦੀ ਆ, ਕਹਿੰਦਾ ਪੱਤੇ ਵੀ ਐਂ ਸੁੰਗੜ ਕੇ ਸੌਂ ਜਾਂਦੇ ਆ, ਕਹਿੰਦਾ ਇਸ ਰੇਤ ਮਾਈਨਿੰਗ ਨੇ, ਇਸ ਮਾਫੀਏ ਨੇ ਰਾਤ ਨੂੰ ਖਵਾਜਾ ਵੀ ਟਿਕਣ ਨਹੀਂ ਦਿੱਤਾ। ਖਵਾਜਾ ਅਸੀਂ ਪੂਜਦੇ ਹਾਂ ਖਵਾਜੇ ਨੂੰ, ਕਹਿੰਦਾ ਰਾਤ ਨੂੰ ਇਹਨਾਂ ਨੇ ਖਵਾਜਾ ਵੀ ਸ਼ਾਂਤ ਨੂੰ ਵੀ ਟਿਕ ਜਵੇ ਨਾ, ਸ਼ਾਂਤ ਵਗ ਜਵੇ, ਕਹਿੰਦਾ ਇਹਨਾਂ ਨੇ ਇਹਨਾਂ ਕਹਿੰਦਾ ਰੇਤ ਮਾਫੀਆ ਵਾਲੇ ਨੇ ਰਾਤ ਨੂੰ ਖਵਾਜਾ ਵੀ ਨਹੀਂ ਟਿਕਣ ਦਿੱਤਾ। ਕਹਿੰਦਾ ਫਿਰ ਖਵਾਜੇ ਨੇ ਤਾਂ ਕਰੋਪੀ ਲੈ ਕੇ ਆਉਣੀ ਸੀ। ਚਲੋ ਖਵਾਜਾ ਤਾਂ ਪ੍ਰਮਾਤਮਾ ਭਲੀ ਕਰੇ, ਪਰ ਗੱਲ ਕੀ ਹੈ ਵੀ ਇਹ ਮੈਨ ਮੇਡ ਨੇ, ਇਹ ਉੱਥੋਂ ਜਿਹੜੇ ਡੈਮ ਬਣੇ ਹੋਏ ਨੇ ਉੱਥੋਂ ਏ ਆਈ ਦਾ ਜ਼ਮਾਨਾ ਆ ਗਿਆ। ਪਰ ਬਾਈ ਇਹ ਉਹੀ ਹੈ ਵੀ ਪੰਜਾਬ ਨੂੰ ਹੜਾਉਣਾ। ਪਰ ਜਿੱਡੇ ਹੜ੍ਹ ਤੂਫਾਨ ਇਹ ਸਾਡੇ ਗੁਰੂ ਤੋਂ ਵੱਡੇ ਨਹੀਂ ਕਿ ਜਿਹੜੇ ਮਰਜ਼ੀ ਲਿਆਓ, ਕੋਈ ਨਾ ਡਿੱਗ ਡਿੱਗ ਫੇਰ ਸਵਾਨੇ। ਉਹ ਕਹਿੰਦੇ ਕਾਬਲ ਦੇ ਜੰਮੇ ਨਿੱਤ ਮਹਿਮਾ, ਹੁਣ ਪੰਜਾਬ ਦੇ ਜੰਮੇ ਨੂੰ ਨਿੱਤ ਮਹਿਮਾ ਨੇ। ਪਰਮਾਤਮਾ ਭਲੀ ਕਰੂ।
ਜੀ, ਬਹੁਤ ਬਹੁਤ ਧੰਨਵਾਦ। ਸੋ ਬਾਈ ਗਗਨ ਹੋਰੀ ਮੇਰੇ ਨਾਲ ਸੀ ਤੇ ਰੋਮਨ ਬਰਾੜ ਹੋਰੀ ਮੇਰੇ ਨਾਲ ਸੀ ਕਿ ਐਸਾ ਕੋਈ ਸ਼ਾਇਦ ਇਹ ਬਦਲਾਅ ਦੀ ਸਰਕਾਰ ਆ ਦਾ ਬਦਲਾਅ ਦੀ ਸਰਕਾਰ 'ਚ ਵੀ ਪਹਿਲੀ ਵਾਰੀ ਦੇਖਿਆ ਹੋਣਾ ਕਿ ਸੇਵਾ ਲੈ ਕੇ ਲੋਕ ਆਉਂਦੇ ਨੇ, ਸੇਵਾ ਲੈ ਕੇ ਸੰਗਤ ਆਉਂਦੀ ਆ, ਉਹ 'ਤੇ ਠੱਪੇ ਆਮ ਆਦਮੀ ਪਾਰਟੀ, ਠੱਪੇ ਸਰਕਾਰਾਂ ਦੇ ਜਿਹੜੇ ਆ ਲੱਗ ਰਹੇ ਨੇ, ਜਿਹਦੀ ਕਿ ਅੱਜ ਜਿਉਂਦੀ ਜਾਗਦੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੁੜੇ ਰਹੋ ਆਰਐਮਬੀ ਟੈਲੀਵਿਜ਼ਨ ਦੇ ਨਾਲ। ਹੁਣ ਆਪਣੇ ਦੋਸਤ ਜਸ ਕਰੇ ਬੰਦੇ ਇਜਾਜ਼ਤ, ਧੰਨਵਾਦ ਜੀ।